ਹੁਣ ਫੇਰ ਰੌਣਕ ਵੀਜ਼ੇ ਦੇ ਬਾਜ਼ਾਰ 'ਚ ਆ ਚੁੱਕੀ ਆ। ਹੁਣ ਮਾਰਕੀਟ ਕਿੱਥੇ ਖੜੀ ਹੈ, ਜਿਹਨੂੰ ਅਪਡੇਟਸ ਕਹਿ ਦਿੰਦੇ ਆ, ਉਹ ਦੱਸਿਓ।
ਹਾਂਜੀ, ਪਾਥਵੇ ਪ੍ਰੋਗਰਾਮ ਦੀ ਸਟੱਡੀ ਕਰਨਗੇ ਤਾਂ ਉਹਨਾਂ ਨੂੰ ਜਿਹੜੀ ਇੰਗਲਿਸ਼ ਦੀ ਰਿਕੁਆਇਰਮੈਂਟ ਹੈ ਜੀ, ਉਹ ਘਟ ਕੇ ਓਵਰਆਲ 5.5 ਕਰ ਦਿੱਤੀ ਗਈ ਹੈ ਇੰਸਟੈਡ ਆਫ ਓਵਰਆਲ 6 ਤੋਂ ਜੀ।
ਅੱਛਾ, ਇਹ ਤਾਂ ਗੁੱਡ ਨਿਊਜ਼ ਆ।
ਹਾਂਜੀ, ਤਾਂ ਇੱਕ ਹਾਂ, ਜਿਹੜੇ ਵੀ ਐਪਲੀਕੈਂਟਸ ਨੇ ਇਹਨਾਂ ਕੰਟਰੀਜ਼ ਤੋਂ RN ਦੀ ਸਟੱਡੀ ਕੰਪਲੀਟ ਕੀਤੀ ਹੈ ਤੇ ਜਾਂ ਫਿਰ ਉੱਥੇ ਉਹ ਐਜ਼ ਏ RN register ਸੀ, ਤਾਂ ਉਹ ਹੁਣ ਆਸਟ੍ਰੇਲੀਆ ਦੀ ਜਿਹੜੀ RN ਦੀ ਸਕਿੱਲ ਅਸੈਸਮੈਂਟ ਹੈ ਜੀ, ਉਹ ਫੁੱਲ ਸਕਿੱਲ ਅਸੈਸਮੈਂਟ ਵਿਦਆਊਟ ਆਫਰਾ ਦੀ ਰਜਿਸਟ੍ਰੇਸ਼ਨ ਵੀ ਲੈ ਸਕਣਗੇ।
ਕਰ ਸਕਦੇ। ਅੱਛਾ, ਕੀ ਬਾਤ ਹੈ ਜੀ।
ਹਾਂਜੀ,
ਜਿਹੜਾ ਹੁਣ ਨਵੇਂ ਸਿਰੇ ਤੋਂ ਅਪਲਾਈ ਹੋ ਰਿਹਾ, ਇਹਦੇ 'ਚ ਕੀ ਵੱਡੀ ਚੇਂਜ ਉਹਨਾਂ ਨੇ ਲੈ ਕੇ ਆਇਆ, ਜਿਹਨੂੰ ਮੇਜਰ ਆਪਾਂ ਚੇਂਜ ਕਹਿ ਸਕਦੇ ਹਾਂ?
ਜੇ ਆਪਾਂ ਸਟੂਡੈਂਟ ਵੀਜ਼ਾ ਦੀ ਗੱਲ ਕਰੀਏ, ਸਟੂਡੈਂਟ ਵੀਜ਼ਾ ਦੇ ਵਿੱਚ ਰੀਸੈਂਟ ਕਾਫੀ ਮੇਜਰ ਚੇਂਜਸ ਆਈਆਂ ਨੇ।
ਜਦੋਂ ਹੁਣ ਬੰਦਾ ਇੱਥੇ ਆ ਗਿਆ, ਉਹਦਾ ਆਪਦਾ ਫਿਕਰ ਹੈ, ਉਹਨੇ ਰੋਟੀ ਪਾਣੀ ਬਣਾਉਣੀ ਆ, ਖਾਣੀ ਆ, ਮਿਹਨਤ ਕਰੂਗਾ, ਕਰ ਲੂਗਾ, ਪਰ ਉਹ ਕਾਹਦੇ ਲਈ ਸ਼ੋਅ ਕਰਵਾਉਂਦੇ ਆ?
ਹਾਂਜੀ, ਇੱਕ ਸਾਲ ਦਾ ਲਿਵਿੰਗ ਐਕਸਪੈਂਸ, ਰਿਟਰਨ ਟਿਕਟਸ ਵਗੈਰਾ ਵੀ ਡਿਪਾਰਟਮੈਂਟ ਨੂੰ ਸ਼ੋਅ ਕਰਨੀਆਂ ਪੈਂਦੀਆਂ ਕਿ ਸਾਡੇ ਕੋਲੇ ਇੰਨੇ ਕੁ ਫੰਡ ਹੈ ਕਿ ਜਿਹੜੀ ਅਸੀਂ ਇਹ ਸਟੱਡੀ ਉਹਨੂੰ ਅਫੋਰਡ ਕਰ ਸਕਦੇ ਹਾਂ ਤੇ ਇੱਥੇ ਰਹਿਣਾ ਵੀ ਉਹਦੇ ਨਾਲ ਨਾਲ ਅਫੋਰਡ ਕਰ ਸਕਦੇ।
ਇੱਕ ਹੁਣ ਕੁਐਸਚਨ ਆਇਆ ਜੀ, ਪਿੱਛੇ ਜੇ ਬੜੇ ਰਾਹਤ ਰੰਗੇ ਲੋਕਾਂ ਨੇ ਐਜ਼ ਏ ਵਿਜ਼ਟਰ ਆ ਕੇ ਸਟੂਡੈਂਟ ਪਾਇਆ, ਹਜੇ ਵੀ ਹੈ?
ਹਾਂਜੀ,
ਪੇਂਡੂ ਆਸਟ੍ਰੇਲੀਆ ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਤੇ ਪ੍ਰੋਗਰਾਮ ਅੱਜ ਮੈਂ ਲੈ ਕੇ ਹਾਜ਼ਰ ਹਾਂ ਜੀ ਬਾਸ ਤੋਂ ਪ੍ਰਵਾਸ। ਕਾਫੀ ਲੰਮੇ ਚਿਰ ਬਾਅਦ ਇਸ ਪ੍ਰੋਗਰਾਮ 'ਚ ਮੇਰੀ ਹਾਜ਼ਰੀ ਲੱਗ ਰਹੀ ਆ ਤੇ ਅੱਜ ਹਾਜ਼ਰੀ ਵੀ ਕਾਫੀ ਜਿਹੜੇ ਇਹ ਪ੍ਰੋਗਰਾਮ ਦੇ ਵਿੱਚ ਵਕਫਾ ਕਾਫੀ ਆ ਗਿਆ, ਕਿਉਂਕਿ ਪਿਛਲੇ ਕੁਝ ਕੁ ਦਿਨਾਂ 'ਚ ਨਾ ਇੱਕ ਠਹਿਰਾਓ ਜਿਹਾ ਆਇਆ ਹੋਇਆ ਸੀ ਸਾਰੇ ਕਿਤੇ, ਖਾਸ ਕਰਕੇ ਇਮੀਗ੍ਰੇਸ਼ਨ ਦੇ, ਚਾਹੇ ਉਹਨੂੰ ਕਲੋਜ਼ਿੰਗ ਈਅਰ ਦਾ ਲਾ ਲਓ ਜਾਂ ਕੋਈ ਵੀ ਉਹਨੂੰ ਸਿਸਟਮ ਲਾ ਸਕਦੇ ਹੋ, ਉਹ ਤਾਂ ਆਪਣੇ ਐਕਸਪਰਟ ਇਹਦਾ ਜਵਾਬ ਦੇਣਗੇ। ਪਰ ਹਾਂ ਸੀ ਬਹੁਤ ਸਾਰਾ ਤਬਦੀਲੀਆਂ ਆਈਆਂ, ਬਹੁਤ ਸਾਰਾ ਠਹਿਰਾਵ ਆਇਆ ਤੇ ਉਹਦੇ ਚੋਂ ਫਿਰ ਨਾ ਜਦੋਂ ਇਦਾਂ ਕਰਕੇ ਇੱਕ ਵਾਰੀ ਐਂ ਸਮਝੋ ਵੀ ਬੰਦਾ ਦੋ ਸਟੈਪ ਪਿੱਛੇ ਪੱਟ ਕੇ ਫਿਰ ਹੋਰ ਤੇਜ਼ ਭੱਜਣ ਵਾਲੀ ਕਹਾਣੀ ਹੁੰਦੀ ਹੈ। ਤੇ ਹੁਣ ਫੇਰ ਰੌਣਕ ਵੀਜ਼ੇ ਦੇ ਬਾਜ਼ਾਰ 'ਚ ਆ ਚੁੱਕੀ ਆ ਤੇ ਕਾਫੀ ਸੋਹਣੀਆਂ ਖਬਰਾਂ ਵੀ ਆ ਰਹੀਆਂ ਤੇ ਕਈ ਥੋੜ੍ਹੀਆਂ ਥੋੜ੍ਹੀਆਂ ਕਿਤੇ ਨਾ ਕਿਤੇ ਮਾੜੀ ਖਬਰ ਵੀ ਆਉਂਦੀ ਆ ਵੀ ਭਾਈ ਆਹ ਸਖਤ ਹੋ ਗਿਆ, ਸਹੀ ਹੋ ਗਿਆ। ਪਰ ਇਹ ਸਾਰੀਆਂ ਗੱਲਾਂ ਦਾ ਅੱਜ ਆਪਾਂ ਜਵਾਬ ਲੈਣਾ। ਸਾਡੇ ਨਾਲ ਬਾਂਸਲ ਸਾਹਿਬ ਪਹੁੰਚ ਚੁੱਕੇ ਆ ਇੱਥੇ ਤੇ ਆਪਾਂ ਉਹਨਾਂ ਤੋਂ ਇਹਨਾਂ ਸਾਰੀਆਂ ਗੱਲਾਂ ਦੀ ਜਾਣਕਾਰੀ ਲੈਣੀ ਆ। ਪਹਿਲਾਂ ਉਹ ਉਹਨਾਂ ਨੂੰ ਜੀ ਆਇਆਂ ਕਹਿਣੇ ਆ ਤੇ ਫਿਰ ਦੜਾ ਧੜ ਸਵਾਲ ਤੁਹਾਡੇ। ਸੋ ਸਤਿ ਸ਼੍ਰੀ ਅਕਾਲ ਬਾਂਸਲ ਸਾਹਿਬ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ। ਸਭ ਵਧੀਆ ਜੀ, ਤੁਸੀਂ ਦੱਸੋ ਜੀ?
ਫਿਰ ਤੁਹਾਨੂੰ ਵੀ ਛੁੱਟੀਆਂ ਸੀ, ਇੱਕ ਕਿਸਮ ਦਾ ਰਿਲੈਕਸ ਜਿਹਾ ਨਹੀਂ ਸੀ ਪਿਛਲਾ ਪੀਰੀਅਡ?
ਪਿਛਲਾ ਪੀਰੀਅਡ ਭਾਈ ਦੇਖੋ, ਟਿਲ ਮਈ ਤਾਂ ਕਾਫੀ ਬਿਜ਼ੀ ਚੱਲ ਰਿਹਾ ਸੀਗਾ ਜੀ। ਹੁਣ ਵੀ ਇੰਨਾ ਜ਼ਿਆਦਾ ਸਲੋ ਨਹੀਂ ਹੋਇਆ ਕਿਉਂਕਿ ਹੁਣ EMPLOYER sponsor ਨੂੰ ਲੈ ਗੱਲ ਕਰੀਏ, EMPLOYER sponsor visas ਕਾਫੀ ਬਿਜ਼ੀ ਚੱਲ ਰਹੇ ਨੇ। ਪਰ ਜੇ ਆਪਾਂ ਗੱਲ ਕਰੀਏ 491, 190 ਜਾਂ 189 ਵੀਜ਼ਾ ਦੇ ਬਾਰੇ, ਇਹ ਇਸ ਟਾਈਮ ਇਸ ਵੀਜ਼ਾ ਦੇ ਵਿੱਚ ਠਹਿਰਾਅ ਹੈ ਤੇ ਮੋਰ ਲਾਈਕਲੀ ਸਪਟੰਬਰ ਜਾਂ ਫਿਰ ਅਗਸਤ ਦੇ ਐਂਡ ਦੇ ਵਿੱਚ ਜਾ ਕੇ ਸਟੇਟਸ ਦੁਬਾਰਾ ਓਪਨ ਹੋਣਗੀਆਂ, ਤਾਂ ਦੁਬਾਰਾ ਫਿਰ ਅਸੀਂ ਇਹਨਾਂ ਵੀਜ਼ਾਸ ਨੂੰ ਲੈ ਕੇ ਫਿਰ ਬਿਜ਼ੀ ਹੋ ਜਾਵਾਂਗੇ ਜੀ।
ਓਕੇ, ਸੋ ਪਹਿਲਾਂ ਤਾਂ ਆਪਾਂ ਬਰੀਫ 'ਚ ਹੁਣ ਮਾਰਕੀਟ ਕਿੱਥੇ ਖੜੀ ਹੈ, ਜਿਹਨੂੰ ਅਪਡੇਟਸ ਕਹਿ ਦਿੰਦੇ ਆ, ਉਹ ਦੱਸਿਓ।
ਹਾਂਜੀ, ਸਟੂਡੈਂਟ ਵੀਜ਼ਾ ਨੂੰ ਲੈ ਕੇ ਅਪਡੇਟ ਆਈ ਹੈ ਡਿਪਾਰਟਮੈਂਟ ਕੰਨੀਓਂ, ਤਾਂ ਡਿਪਾਰਟਮੈਂਟ ਨੇ ਕਈ ਯੂਨੀਵਰਸਿਟੀਜ਼ ਦੀ ਲਿਸਟ ਪਬਲਿਸ਼ ਕੀਤੀ ਹੈ, ਜਿਹਦੇ ਵਿੱਚ Southern Cross University, Deakin University of Adelaide, University of South Australia ਦੇ ਨਾਲ ਨਾਲ 166 ਇੰਸਟੀਟਿਊਸ਼ਨਸ ਨੇ। ਤਾਂ ਜਿਹੜੇ ਵੀ ਐਪਲੀਕੈਂਟ ਇਹਨਾਂ ਯੂਨੀਵਰਸਿਟੀਜ਼ ਦੇ ਵਿੱਚ ਪਾਥਵੇ ਪ੍ਰੋਗਰਾਮ ਦੀ ਸਟੱਡੀ ਕਰਨਗੇ, ਤਾਂ ਉਹਨਾਂ ਨੂੰ ਜਿਹੜੀ ਇੰਗਲਿਸ਼ ਦੀ ਰਿਕੁਆਇਰਮੈਂਟ ਹੈ ਜੀ, ਉਹ ਘਟ ਕੇ ਓਵਰਆਲ 5.5 ਕਰ ਦਿੱਤੀ ਗਈ ਹੈ ਇੰਸਟੈਡ ਆਫ ਓਵਰਆਲ 6 ਤੋਂ ਜੀ।
ਜੀ ਜੀ ਅੱਛਾ, ਇਹ ਤਾਂ ਗੁੱਡ ਨਿਊਜ਼ ਆ,
ਹਾਂਜੀ, ਤਾਂ ਇੱਕ ਹਾਂ ਉਹਨਾਂ ਬੱਚਿਆਂ ਵਾਸਤੇ ਗੁੱਡ ਨਿਊਜ਼ ਹੈ ਜਿਹੜੇ ਵੀ ਪਾਥਵੇ ਪ੍ਰੋਗਰਾਮ ਦੇ ਵਿੱਚ ਆਫਸ਼ੋਰ ਤੋਂ ਸਟੂਡੈਂਟ ਵੀਜ਼ਾ ਅਪਲਾਈ ਕਰਨ ਬਾਰੇ ਸੋਚ ਰਹੇ ਨੇ। ਜੇ ਆਪਾਂ ਗੱਲ ਕਰੀਏ ਜੀ ਥਰਡ ਅਪਡੇਟ, ਜਿਹੜੀ ਥਰਡ ਅਪਡੇਟ ਆਈ ਹੈ ਜੀ, ਉਹ ਐਨਮੈਕ ਅਥਾਰਟੀ ਕੰਨੀ ਆਈ ਹੈ। ਤਾਂ ਐਨਮੈਕ ਨੇ ਕੁਝ ਜਿੱਦਾਂ ਕਿ ਆਇਰਲੈਂਡ ਹੋ ਗਿਆ, ਕੈਨੇਡਾ, USA, Singapore, ਜਿਹੜੇ ਵੀ ਐਪਲੀਕੈਂਟਸ ਨੇ ਇਹਨਾਂ ਕੰਟਰੀਜ਼ ਤੋਂ RN ਦੀ ਸਟੱਡੀ ਕੰਪਲੀਟ ਕੀਤੀ ਹੈ ਤੇ ਜਾਂ ਫਿਰ ਉੱਥੇ ਉਹ ਐਜ਼ ਏ RN register ਸੀ, ਤਾਂ ਉਹ ਹੁਣ ਆਸਟ੍ਰੇਲੀਆ ਦੀ ਜਿਹੜੀ RN ਦੀ ਸਕਿੱਲ ਅਸੈਸਮੈਂਟ ਹੈ ਜੀ, ਉਹ ਫੁੱਲ ਸਕਿੱਲ ਅਸੈਸਮੈਂਟ ਵਿਦਆਊਟ ਆਫਰਾ ਦੀ ਰਜਿਸਟ੍ਰੇਸ਼ਨ ਵੀ ਲੈ ਸਕਣਗੇ ਜੀ।
ਕਰ ਸਕਦੇ। ਅੱਛਾ, ਕਿਆ ਬਾਤ ਹੈ ਜੀ, ਇਹ ਵੀ ਗੁੱਡ।
ਹਾਂਜੀ, ਤਾਂ ਹੁਣ ਉਹਨਾਂ ਨੂੰ ਓਸਕੀ ਐਨਕਲੈਕਸ ਵਿੱਚ ਜ਼ਿਆਦਾ ਫਾਈਟ ਕਰਨ ਦੀ ਜ਼ਰੂਰਤ ਨਹੀਂ ਪਊਗੀ ਜੀ।
ਹਾਂ, ਇਹ ਤਾਂ ਫਿਰ ਚੰਗੀ ਖਬਰ ਹੀ ਕਹਿ ਸਕਦੇ ਆ ਇਹਨਾਂ ਨੂੰ।
ਹਾਂਜੀ
ਚਲੋ ਬੰਸ ਸਾਹਿਬ, ਗੱਲ ਇਹ ਆ ਵੀ ਤੁਸੀਂ ਹੁਣ ਦੁਬਾਰਾ ਨਵਾਂ ਸਾਲ ਖੁੱਲਿਆ, ਭਾਵੇਂ ਤਾਂ ਸਤੰਬਰ 'ਚ ਜਾ ਕੇ ਸਾਰੀ ਗੱਲ ਇਹ ਹੋਣੀ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਆਪਾਂ ਸਤੰਬਰ 'ਚ ਜਾ ਕੇ ਐਕਟਿਵ ਹੋਣਾ। ਐਕਟਿਵ ਤਾਂ ਜਿਹਨੇ ਬੰਦੇ ਨੇ ਕੁਝ ਕਰਨਾ ਉਹਨੂੰ ਪਹਿਲਾਂ ਹੀ ਹੋਣਾ ਪੈਣਾ।
ਹਾਂਜੀ ਹਾਂਜੀ
ਹੁਣ ਜਿਹੜੀ ਸਟੂਡੈਂਟ ਦੀ ਆਫਸ਼ੋਰ ਦੀ ਤੁਸੀਂ ਗੱਲ ਕੀਤੀ ਆ, ਮੈਂ ਚਾਹੂੰਗਾ ਵੀ ਇਹਦੇ ਤੇ ਤੁਸੀਂ ਥੋੜ੍ਹਾ ਜਿਹਾ ਹੋਰ ਐਕਸਪਲੇਨ ਕਰੋ ਵੀ ਪਹਿਲਾਂ ਤਾਂ ਔਨਸ਼ੋਰ ਆਫਸ਼ੋਰ ਦਾ ਆਮ ਜਿਹੜੇ ਕਈ ਦਰਸ਼ਕ ਜੇ ਜਮਾਂ ਹੀ ਨਵੇਂ ਹੁੰਦੇ ਆ, ਉਹਨਾਂ ਨੂੰ ਨਹੀਂ ਇਹ ਲੈਂਗੁਏਜ ਪਤਾ ਹੁੰਦੀ, ਉਹਦੀ ਕਲੀਅਰ ਕਰਕੇ ਉਹ ਤੋਂ ਬਾਅਦ ਇਹ ਦੱਸਿਓ ਵੀ ਆਫਸ਼ੋਰ ਦੇ ਮਾਮਲੇ ਦੇ ਵਿੱਚ ਕੀ ਹੁਣ ਹੋ ਸਕਦਾ ਤੇ ਕਿਵੇਂ ਹੋ ਸਕਦਾ।
ਹਾਂਜੀ। ਦੇਖੋ ਜੀ, ਜੇ ਆਪਾਂ ਡਿਫਰੈਂਸ਼ੀਏਟ ਕਰੀਏ ਕਿ ਔਨ ਸ਼ੋਰ ਜਾਂ ਆਫ ਸ਼ੋਰ ਦੇ ਵਿੱਚ ਕੀ ਹੈ, ਤਾਂ ਔਨ ਸ਼ੋਰ ਆਪਾਂ ਕਹਿੰਦੇ ਆ ਕਿ ਜਿਹੜੇ ਵੀ ਸਟੂਡੈਂਟਸ ਆਸਟ੍ਰੇਲੀਆ ਦੇ ਵਿੱਚ ਆ ਜਾਂਦੇ ਨੇ ਸਟੂਡੈਂਟ ਵੀਜ਼ਾ ਲੈ ਕੇ, ਤਾਂ ਉਸ ਤੋਂ ਬਾਅਦ ਜੇ ਉਹ ਦੁਬਾਰੇ ਫਿਰ ਸਟੂਡੈਂਟ ਵੀਜ਼ਾ ਜਾਂ ਕੋਈ ਹੋਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਨੇ, ਤਾਂ ਉਹ ਔਨ ਸ਼ੋਰ ਕੈਟਾਗਰੀ ਦੇ ਵਿੱਚ ਕੰਸੀਡਰ ਕੀਤੇ ਜਾਂਦੇ ਨੇ। ਜਿਹੜੇ ਵੀ ਐਪਲੀਕੈਂਟ ਇੰਡੀਆ ਜਾਂ ਕਿਸੇ ਵੀ ਹੋਰ ਕੰਟਰੀਜ਼ ਦੇ ਵਿੱਚੋਂ ਸਟੂਡੈਂਟ ਵੀਜ਼ਾ ਜਾਂ ਕਿਸੇ ਵੀ ਟਾਈਪ ਦਾ ਵੀਜ਼ਾ ਆਸਟ੍ਰੇਲੀਆ ਦੇ ਲਈ ਅਪਲਾਈ ਕਰਦੇ ਨੇ, ਤਾਂ ਉਹ ਆਫਸ਼ੋਰ ਕੈਟਾਗਰੀ ਦੇ ਵਿੱਚ ਆਉਂਦੇ ਨੇ ਜੀ।
ਹੂੰ
ਜੇ ਆਪਾਂ ਗੱਲ ਕਰੀਏ ਸਟੂਡੈਂਟ ਵੀਜ਼ਾ ਦੀ, ਤਾਂ ਇਸ ਟਾਈਮ ਸਟੂਡੈਂਟ ਵੀਜ਼ਾ ਦਾ ਜਿਹੜਾ ਸਕਸੈਸ ਰੇਟ ਹੈ, ਪਹਿਲਾਂ ਨਾਲੋਂ ਹੁਣ ਇਨਕਰੀਜ਼ ਹੋਣਾ ਸਟਾਰਟ ਹੋ ਗਿਆ ਜੀ।
ਹੂੰ
ਪਹਿਲਾਂ ਜਿਹੜੀ ਇਹਦਾ ਸਕਸੈਸ ਰੇਟ ਸੀ, ਬਹੁਤ ਡਾਊਨ ਸੀ, ਪਰ ਜਿਹੜੇ ਵੀ ਹੁਣ ਐਪਲੀਕੈਂਟ, ਸਪੈਸ਼ਲੀ ਜੇ ਆਪਾਂ ਗੱਲ ਕਰੀਏ ਆਪਾਂ ਇੰਡੀਆ ਤੋਂ, ਤਾਂ ਇੰਡੀਆ ਤੋਂ ਜਿਹੜੇ ਵੀ applicants student visa higher sector ਦੇ ਵਿੱਚ ਅਪਲਾਈ ਕਰ ਰਹੇ ਨੇ, ਤਾਂ ਦੇਖਣ ਦੇ ਵਿੱਚ ਆਇਆ ਜੀ ਪਾਸਟ 3 ਤੋਂ 4 ਮਹੀਨਿਆਂ ਦੇ ਵਿੱਚ ਕਿ ਜਿਹੜਾ ਇਹਦਾ ਸਕਸੈਸ ਰੇਟ ਹੈ, ਕਾਫੀ ਇਨਕਰੀਜ਼ ਹੋ ਗਿਆ ਜੀ। ਲਾਈਕ ਅਰਾਊਂਡ ਇਸ ਟਾਈਮ 65 ਤੋਂ 75% ਜਿਹੜੀ ਐਪਲੀਕੇਸ਼ਨਸ ਨੇ, ਉਹਨਾਂ ਨੂੰ ਵੀਜ਼ਾ ਗ੍ਰਾਂਟ ਹੋ ਰਹੇ ਨੇ।
ਹੂੰ ਹੋਰ ਤੇ ਡੀਕਰੀਜ਼ ਕਿਉਂ ਹੋਇਆ ਸੀ?
ਪਾਸਟ ਦੇ ਵਿੱਚ ਜੇ ਆਪਾਂ ਗੱਲ ਕਰੀਏ 2022-23 ਦੇ ਵਿੱਚ, ਤਾਂ ਜਿਹੜਾ ਸਟੂਡੈਂਟ ਵੀਜ਼ਾ ਸਕਸੈਸ ਰੇਟ ਸੀ, ਕਾਫੀ ਹਾਈ ਸੀ, ਪਰ ਉਸ ਤੋਂ ਬਾਅਦ ਜਿਹੜਾ ਕੰਟੀਨਿਊ ਡਿਕਰੀਜ਼ ਹੋਣਾ ਸਟਾਰਟ ਹੋ ਗਿਆ ਸੀ, ਪਰ ਓਨਾ ਸਕਸੈਸ ਰੇਟ ਹਜੇ ਵੀ ਨਹੀਂ ਆਇਆ। ਜਿਹਦਾ ਮੇਨ ਰੀਜ਼ਨ ਸੀਗਾ ਜੀ, ਉਹ ਸੀਗਾ ਹਾਊਸਿੰਗ ਕ੍ਰਾਈਸਿਸ, ਜੋ ਗਵਰਨਮੈਂਟ ਦੱਸ ਰਹੀ ਸੀ ਕਿ ਆਪਾਂ ਨੇ ਵੀ ਦੇਖਿਆ ਸੀ ਕਿ ਵਿਟਨੈਸ ਕੀਤਾ ਸੀ ਕਿ ਆਸਟ੍ਰੇਲੀਆ ਦੇ ਵਿੱਚ ਜਿਹੜੇ ਹਾਊਸਿੰਗ ਕ੍ਰਾਈਸਿਸ ਸੀ, ਬਹੁਤ ਜ਼ਿਆਦਾ ਇਨਕਰੀਜ਼ ਹੋ ਗਏ ਸੀ, ਜਿਹਦੇ ਕਰਕੇ ਲਾਈਕ ਇੱਥੋਂ ਦੇ ਵਸਨੀਕ ਨੂੰ ਰੈਂਟ ਤੇ ਘਰ ਨਹੀਂ ਮਿਲ ਰਹੇ ਸੀ ਤੇ ਪ੍ਰਾਪਰਟੀ ਦੇ ਪ੍ਰਾਈਸਿਸ ਵੀ ਲਗਾਤਾਰ ਵਧਦੇ ਜਾ ਰਹੇ ਸੀ, ਤੇ ਜਿਹਦੇ ਕਰਕੇ ਡਿਪਾਰਟਮੈਂਟ ਨੇ ਇਸ ਦੇ ਉੱਤੇ ਰੋਕ ਲਗਾਉਣ ਦੇ ਲਈ ਸਟੂਡੈਂਟ ਵੀਜ਼ਾ ਦਾ ਜਿਹੜਾ ਸਕਸੈਸ ਰੇਟ ਸੀ, ਇਹਦੇ ਵਿੱਚ ਜੋ ਮੇਨ ਰੱਖਿਆ ਗਿਆ ਸੀਗਾ, ਡਿਪਾਰਟਮੈਂਟ ਨੇ ਕਿਹਾ ਸੀਗਾ ਕਿ ਜੋ ਇਹਦਾ ਮੇਨ ਰੀਜ਼ਨ ਹੈ ਉਹ ਸਟੂਡੈਂਟਸ ਨੇ, ਇੰਟਰਨੈਸ਼ਨਲ ਨੇ, ਜੋ ਇੱਥੇ ਆ ਕੇ ਹਾਊਸਸ ਲੈ ਰਹੇ ਨੇ ਜਾਂ ਫਿਰ ਰੈਂਟ ਤੇ ਜੋ ਕ੍ਰਾਈਸਿਸ ਜ਼ਿਆਦਾ ਆ ਰਹੇ ਨੇ, ਤਾਂ ਉਹਨਾਂ ਨੇ ਇਹਦਾ ਸਕਸੈਸ ਰੇਟ ਘਟਾਤਾ ਸੀਗਾ ਜੀ।
ਜੀ ਸੋ ਬਾਂਸਲ ਸਾਹਿਬ, ਇਹ ਤਾਂ ਜਿਹੜੀ ਗੱਲ ਹੋ ਗਈ ਵੀ ਘਟਣ ਦੇ ਕਾਰਨ ਤਾਂ ਇਹੀ ਹੋ ਗਿਆ ਵੀ ਇੱਥੋਂ ਦੇ ਨਾਗਰਿਕਾਂ ਨੇ ਪ੍ਰੈਸ਼ਰ ਪਾਇਆ ਸਰਕਾਰਾਂ ਤੇ ਵੀ ਘਰ ਤਾਂ ਸਾਨੂੰ ਨਹੀਂ ਮਿਲਦੇ ਤੇ ਤੁਸੀਂ ਹੋਰ ਬਾਹਰੋਂ ਲਈ ਆਉਣੇ ਆ, ਤੇ ਕਿਤੇ ਨਾ ਕਿਤੇ ਕਾਰਨ ਬਣੇ।
ਹਾਂਜੀ,
ਸੀਟਾਂ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੂਰੀਆਂ ਹੀ ਹੁੰਦੀਆਂ ਜਾਂਦੀਆਂ, ਕਈ ਕਾਰਨ ਬਣ ਗਏ। ਪਰ ਹੁਣ ਜਿਹੜੀਆਂ ਜੇ ਆਪਾਂ ਕਹੀਏ ਵੀ ਜਿਹੜਾ ਹੁਣ ਨਵੇਂ ਸਿਰੇ ਤੋਂ ਅਪਲਾਈ ਹੋ ਰਿਹਾ, ਇਹਦੇ 'ਚ ਕੀ ਵੱਡੀ ਚੇਂਜ ਉਹਨਾਂ ਨੇ ਲੈ ਕੇ ਆਇਆ ਜਿਹਨੂੰ ਮੇਜਰ ਆਪਾਂ ਚੇਂਜ ਕਹਿ ਸਕਦੇ ਹਾਂ?
ਜੇ ਆਪਾਂ ਸਟੂਡੈਂਟ ਵੀਜ਼ਾ ਦੀ ਗੱਲ ਕਰੀਏ, ਸਟੂਡੈਂਟ ਵੀਜ਼ਾ ਦੇ ਵਿੱਚ ਰੀਸੈਂਟ ਕਾਫੀ ਮੇਜਰ ਚੇਂਜਸ ਆਈਆਂ ਨੇ। ਤਾਂ ਜਿਹੜੀ ਸਭ ਤੋਂ ਮੇਜਰ ਚੇਂਜ ਆਈ ਹੈ ਕਿ ਪਹਿਲਾਂ ਪਾਸਟ ਦੇ ਵਿੱਚ ਜੁਲਾਈ ਤੋਂ ਪਹਿਲਾਂ ਜਿਹੜੇ ਵੀ ਬੱਚੇ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਸੀ, ਤਾਂ ਉਹਨਾਂ ਨੂੰ ਓਵਰਆਲ 5.5 ਬੈਂਡ ਸਕੋਰ ਦੀ ਜ਼ਰੂਰਤ ਪੈਂਦੀ ਸੀ, ਪਰ ਹੁਣ ਇਹ ਰਿਕੁਆਇਰਮੈਂਟ ਡਿਪਾਰਟਮੈਂਟ ਨੇ ਵਧਾ ਕੇ ਓਵਰਆਲ 6 ਕਰ ਦਿੱਤੀ ਹੈ, ਚਾਹੇ ਤੁਸੀਂ ਕਿਸੇ ਵੀ ਕੰਟਰੀ ਤੋਂ ਇਹ ਸਟੂਡੈਂਟ ਵੀਜ਼ਾ ਅਪਲਾਈ ਕਰ ਰਹੇ ਹੋ।
ਹੂੰ ਹੂੰ
ਜਿਹੜੀ ਸੈਕੰਡ ਰਿਕੁਆਇਰਮੈਂਟ ਦੇ ਵਿੱਚ ਚੇਂਜਸ ਹੈ ਕਿ ਡਿਪਾਰਟਮੈਂਟ ਨੇ ਫਾਈਨੈਂਸ਼ੀਅਲ ਦੀ ਵੀ ਰਿਕੁਆਇਰਮੈਂਟ 24,700 ਤੋਂ ਵਧਾ ਕੇ ਹੁਣ $29,703, ਜਿਹੜੀ 29,710 ਦੇ ਕਰੀਬ ਡਿਪਾਰਟਮੈਂਟ ਨੇ ਪ੍ਰਾਇਮਰੀ ਐਪਲੀਕੈਂਟ ਵਾਸਤੇ ਫਾਈਨੈਂਸ਼ੀਅਲ ਦੀ ਰਿਕੁਆਇਰਮੈਂਟ ਕਰਤੀ ਹੈ। ਜੇ ਆਪਾਂ ਫੈਮਿਲੀ ਦੀ ਗੱਲ ਕਰੀਏ ਤਾਂ ਫੈਮਿਲੀ ਨੂੰ ਅਰਾਊਂਡ 40,000 45,000 ਡਾਲਰ ਦੇ ਅਰਾਊਂਡ ਫਾਈਨੈਂਸ਼ੀਅਲ ਸ਼ੋਅ ਕਰਨੇ ਪੈਂਦੇ ਨੇ ਜੀ ਸਟੂਡੈਂਟ ਵੀਜ਼ਾ ਅਪਲਾਈ ਕਰਨ ਦੇ ਲਈ। ਇਸ ਤੋਂ ਇਲਾਵਾ ਪਾਸਟ ਦੇ ਵਿੱਚ ਸਟੂਡੈਂਟ ਵੀਜ਼ਾ ਅਪਲਾਈ ਕਰਨ ਵਾਸਤੇ ਐਪਲੀਕੈਂਟ ਨੂੰ ਜੀਟੀ, ਜਿਹਨੂੰ ਆਪਾਂ ਜੈਨੂਇਨ ਟੈਂਪਰੇਰੀ ਐਂਟਰੈਂਟ ਕ੍ਰਾਈਟੇਰੀਆ ਵੀ ਕਹਿੰਦੇ ਸੀ, ਉਹ ਵਿਟਨੈਸ ਕਰਨੀ ਪੈਂਦੀ ਹੁੰਦੀ ਸੀ ਡਿਪਾਰਟਮੈਂਟ ਨੂੰ ਕਿ ਉਹ ਸਟੂਡੈਂਟ ਵੀਜ਼ਾ ਸਟੱਡੀ ਕਰਨ ਤੋਂ ਬਾਅਦ ਵਾਪਿਸ ਕਿਉਂ ਜਾਣਗੇ। ਤਾਂ ਹੁਣ ਜੀਟੀ ਦੀ ਰਿਕੁਆਇਰਮੈਂਟ ਨੂੰ ਚੇਂਜ ਕਰਕੇ ਡਿਪਾਰਟਮੈਂਟ ਨੇ ਜੀਐਸਟੀ ਨੂੰ ਇੰਟਰੋਡਿਊਸ ਕਰਤਾ ਜੀ।
ਹੂੰ ਹੂੰ
ਇਸ ਤੋਂ ਇਲਾਵਾ ਵੀ ਸੋ that ਕਿ ਜਿਹੜੇ ਐਪਲੀਕੈਂਟ ਹੈ, ਜੈਨੂਇਨ ਐਪਲੀਕੈਂਟ ਹੀ ਇਹ ਵੀਜ਼ਾ ਅਪਲਾਈ ਕਰਨ, ਤਾਂ ਡਿਪਾਰਟਮੈਂਟ ਨੇ ਜਿਹੜੀ ਫੀਸ ਹੈ ਹੁਣ $1600 ਤੋਂ ਵਧਾ ਕੇ $2000 ਕਰਤੀ ਹੈ ਜੀ ਸਟੂਡੈਂਟ ਵੀਜ਼ਾ ਦੀ ਜਸਟ ਇੱਕ ਫੀਸ।
ਸੋ ਜੇ ਮੋਟੀਆਂ-ਮੋਟੀਆਂ ਗੱਲਾਂ ਦੱਸੀਏ ਤਾਂ 400 ਤਾਂ ਫੀਸ ਵੱਧ ਗਈ ਆ, ਤੇ ਉਧਰ 24,000 ਇਕੱਲੇ ਲਈ ਤੇ 40,000 ਰੁਪਇਆ ਜੇ ਤੁਹਾਡੇ ਨਾਲ ਡਿਪੈਂਡੈਂਟ ਆ, 29,000 30 ਉਹਨਾਂ ਦੇ ਇਹ ਹੋ ਗਿਆ।
ਹਾਂਜੀ, 29,000 ਕਰਤਾ ਜੀ ਇਕੱਲੇ। ਹਾਂਜੀ,
ਪਰ ਹੁਣ ਜਿਹੜੀ GTA ਤੇ GST, ਇਹ GST ਉਹੀ GST ਹੈ ਜਿਹਦਾ ਰੌਲਾ ਸਾਰੀ ਦੁਨੀਆ ਨੇ ਪਿਆ।
ਨਹੀਂ ਜੀ, ਡਿਫਰੈਂਟ GST ਹੈ ਜੀ। ਸੋ ਬੇਸਿਕਲੀ ਜੇ ਆਪਾਂ GT ਤੇ GST 'ਚ ਡਿਫਰੈਂਸ ਕਰਨਾ ਚਾਹੀਏ ਤਾਂ ਜਿਹੜੀ ਪਹਿਲਾਂ GT ਹੁੰਦੀ ਸੀਗੀ, ਤਾਂ GT ਦੇ ਵਿੱਚ ਜਦੋਂ ਵੀ ਕੋਈ ਐਪਲੀਕੈਂਟ ਸਟੂਡੈਂਟ ਵੀਜ਼ਾ ਅਪਲਾਈ ਕਰਦਾ ਸੀ ਤਾਂ GT ਦੇ ਵਿੱਚ ਉਹ ਮੈਂਸ਼ਨ ਕਰਦਾ ਸੀ ਕਿ ਉਹ ਇਹ ਕੋਰਸ ਕਰਕੇ ਇੰਡੀਆ ਵਾਪਿਸ ਕਿਉਂ ਜਾਣਗੇ। ਪਰ ਜੇਕਰ ਆਪਾਂ GST ਦੀ ਗੱਲ ਕਰੀਏ, ਜਿਹੜੀ ਡਿਪਾਰਟਮੈਂਟ ਨੇ ਰੀਸੈਂਟਲੀ ਇੰਟਰੋਡਿਊਸ ਕੀਤੀ ਹੈ, ਤਾਂ GST ਇੱਕ ਸਬਜੈਕਟਿਵ ਦੀ ਥਾਂ ਤੇ ਆਬਜੈਕਟਿਵ ਅਪਰੋਚ ਹੈ ਡਿਪਾਰਟਮੈਂਟ ਦੀ। ਤਾਂ GST ਦੇ ਵਿੱਚ ਐਪਲੀਕੈਂਟ ਨੂੰ ਇਹ ਅਸ਼ੋਰ ਕਰਨਾ ਪੈਂਦਾ ਡਿਪਾਰਟਮੈਂਟ ਨੂੰ ਕਿ ਇਹ ਕੋਰਸ ਕਰਨ ਤੋਂ ਬਾਅਦ ਐਪਲੀਕੈਂਟ ਨੂੰ ਕੀ ਫਾਇਦਾ ਹੋਊਗਾ ਤੇ ਉਹ ਇਸ ਦੀਆਂ ਇੰਗਲਿਸ਼ ਰਿਕੁਆਇਰਮੈਂਟਸ ਨੂੰ ਕਿੱਦਾਂ ਅਚੀਵ ਕਰਨਗੇ ਤੇ ਇਸ ਕੋਰਸ ਦੇ ਵਿੱਚ ਉਹਨਾਂ ਦਾ ਕਰੀਅਰ ਕੀ ਹੋਊਗਾ ਇਨ ਫਿਊਚਰ ਦੇ ਵਿੱਚ, ਤਾਂ ਇਹਨਾਂ ਰਿਕੁਆਇਰਮੈਂਟਸ ਨੂੰ ਵਿਟਨੈਸ ਕਰਨਾ ਪੈਂਦਾ।
ਹੂੰ ਓਕੇ,
ਤਾਂ ਇਹ ਇੱਕ ਮੇਜਰ ਡਿਫਰੈਂਸ ਹੈ GT ਤੇ GST ਵਿੱਚ ਜੀ।
ਇਹ ਤਾਂ ਫਿਰ ਕੰਮ ਵੱਧ ਗਿਆ, ਹੋਰ ਕਹੀਏ ਤਾਂ ਲਿਖਾ ਪੜ੍ਹੀ ਦਾ ਕੰਮ ਵੱਧ ਗਿਆ, ਕਾਗਜ਼ਾਂ 'ਚ ਹੀ ਕਰਿਆ ਕਰਨੇ ਮੇਰੇ ਵਰਗਿਆਂ ਨੇ।
ਹਾਂਜੀ ਹਾਂਜੀ
ਮੈਂ ਪਹਾੜੋਂ ਪੱਥਰ ਲਿਆ ਦਿਆ ਕਰਨਗੇ ਵੀ ਮੈਂ ਆਹ ਕਰ ਦੂੰ।
ਹਾਂਜੀ ਹਾਂਜੀ, ਬਸ ਉਹਦੇ ਐਗਜ਼ੈਕਟ ਜੀ, ਉਹਦੇ ਵਿੱਚ ਵਿਟਨੈਸ ਕਰਨਾ ਪੈਂਦਾ ਐਪਲੀਕੈਂਟ ਨੂੰ ਕਿ ਇਹ ਕੋਰਸ ਦਾ ਉਹਨਾਂ ਨੂੰ ਬੈਨੀਫਿਟ ਕੀ ਹੋਣ ਵਾਲਾ ਇਨ ਫਿਊਚਰ ਦੇ ਵਿੱਚ।
ਬੈਨੀਫਿਟ ਬੰਦੇ ਨੂੰ ਜਾਂ ਸਰਕਾਰ ਨੂੰ ਜਾਂ ਉਸ ਮੁਲਕ ਨੂੰ?
ਦੋਨੋਂ ਚੀਜ਼ਾਂ ਹੀ ਦੇਖੋ, ਜੇ ਜਿਹੜਾ ਕੋਰਸ ਕਰਕੇ ਜਿਹੜਾ ਉਹ ਐਪਲੀਕੈਂਟ ਹੋਊਗਾ, ਜੇ ਉਹ ਆਸਟ੍ਰੇਲੀਆ ਦੇ ਵਿੱਚ ਕੋਈ ਵਧੀਆ ਜੋਬ ਜਾਂ ਫਿਰ ਵਧੀਆ ਬਿਜ਼ਨਸ ਸਟਾਰਟ ਕਰਦਾ, ਤਾਂ ਐਪਲੀਕੈਂਟ ਦੇ ਨਾਲ ਨਾਲ ਉਹ ਸਰਕਾਰ ਨੂੰ ਤਾਂ ਫਾਇਦਾ ਦੇ ਹੀ ਰਿਹਾ ਜੀ।
ਸੋ ਬੰਸ ਸਾਹਿਬ, ਜੇ ਇਹ ਸਾਰੀਆਂ ਚੀਜ਼ਾਂ ਹੋਣਗੀਆਂ, ਤੁਸੀਂ ਜਿਹੜੀ ਫਾਈਨੈਂਸ ਦੀ ਗੱਲ ਕਰ ਰਹੇ ਸੀ ਨਾ ਵੀ 24 29 ਜੋ ਵੀ ਹਜ਼ਾਰ ਹੋਇਆ, ਹੁਣ ਉਹ ਕਾਹਦੇ ਲਈ ਆ?
ਹਾਂਜੀ
ਮੈਨੂੰ ਇਹ ਨਹੀਂ ਸਮਝ ਆਈ ਵੀ ਜਦੋਂ ਹੁਣ ਬੰਦਾ ਇੱਥੇ ਆ ਗਿਆ, ਉਹਦਾ ਆਪਦਾ ਫਿਕਰ ਹੈ, ਉਹਨੇ ਰੋਟੀ ਪਾਣੀ ਬਣਾਉਣੀ ਆ, ਖਾਣੀ ਆ, ਮਿਹਨਤ ਕਰੂਗਾ, ਕਰ ਲੂਗਾ, ਪਰ ਉਹ ਕਾਹਦੇ ਲਈ ਸ਼ੋਅ ਕਰਵਾਉਂਦੇ ਆ ਉਹ?
ਹਾਂਜੀ। ਸੋ ਬੇਸਿਕਲੀ ਉਹਦਾ ਮੇਨ ਰੀਜ਼ਨ ਕੀ ਹੁੰਦਾ ਜੀ, ਜਿਹੜੀ ਸਰਕਾਰ ਕਹਿੰਦੀ ਹੈ ਕਿ ਸਾਨੂੰ ਤੁਸੀਂ ਇੰਨੇ ਫੰਡ ਦਿਖਾਓ ਕਿ ਤੁਸੀਂ ਆਸਟ੍ਰੇਲੀਆ ਦੇ ਵਿੱਚ ਆ ਕੇ ਇੱਕ ਸਾਲ ਦਾ ਜਿਹੜਾ ਐਕਸਪੈਂਸ ਹੈ, ਜੇ ਤੁਹਾਨੂੰ ਕੋਈ ਜੋਬ ਜਾਂ ਫਿਰ ਕੁਝ ਵੀ ਕੋਈ ਨਹੀਂ ਮਿਲਦੀ ਤਾਂ ਫਿਰ ਸਟਿਲ ਤੁਸੀਂ ਇੱਥੇ ਸਰਵਾਈਵ ਕਰ ਸਕਦੇ ਹੋ। ਤਾਂ ਇਸ ਲਈ ਇਹ ਰਿਕੁਆਇਰਮੈਂਟ ਹੈ ਕਿ ਐਪਲੀਕੈਂਟ ਜਦੋਂ ਵੀ ਕੋਈ ਸਟੂਡੈਂਟ ਵੀਜ਼ਾ ਅਪਲਾਈ ਕਰਦਾ ਤਾਂ ਉਹਨਾਂ ਨੂੰ ਇੱਕ ਸਾਲ ਦੇ ਟਿਊਸ਼ਨ ਫੀਸ ਦੇ ਨਾਲ ਨਾਲ ਇੱਕ ਸਾਲ ਦਾ ਲਿਵਿੰਗ ਐਕਸਪੈਂਸ, ਰਿਟਰਨ ਟਿਕਟਸ ਵਗੈਰਾ ਵੀ ਡਿਪਾਰਟਮੈਂਟ ਨੂੰ ਸ਼ੋਅ ਕਰਨੀਆਂ ਪੈਂਦੀਆਂ ਕਿ ਸਾਡੇ ਕੋਲੇ ਇੰਨੇ ਕੁ ਫੰਡ ਹੈ ਕਿ ਜਿਹੜੀ ਅਸੀਂ ਇਹ ਸਟੱਡੀ ਆ ਉਹਨੂੰ ਅਫੋਰਡ ਕਰ ਸਕਦੇ ਹਾਂ ਤੇ ਇੱਥੇ ਰਹਿਣਾ ਵੀ ਉਹਦੇ ਨਾਲ ਨਾਲ ਅਫੋਰਡ ਕਰ ਸਕਦੇ ਹਾਂ ਜੀ।
ਹੂੰ ਹੂੰ ਇਹ ਕੋਈ ਐਫੀਡੇਵਿਟ ਦੇ ਕੇ ਸਰਜੂ ਜਾਂ ਕੋਈ ਬੈਂਕ ਸਟੇਟਮੈਂਟ ਜਾਂ ਕੀ?
ਨਹੀਂ ਜੀ, ਐਫੀਡੇਵਿਟ ਦੇ ਕੇ ਨਹੀਂ ਸਰਦਾ ਜੀ। ਇਹਦੇ ਲਈ ਜਿਹੜੀ ਡਿਪਾਰਟਮੈਂਟ ਹੈ ਉਹਨੇ ਇੱਕ ਵਾਈਡ ਲਿਸਟ ਰੱਖੀ ਹੋਈ ਹੈ ਕਿ ਆਪਾਂ ਨੂੰ ਉਹ ਡਾਕੂਮੈਂਟਸ ਪ੍ਰੋਵਾਈਡ ਕਰਨੇ ਪੈਂਦੇ ਨੇ। ਜੇ ਆਪਾਂ ਗੱਲ ਕਰੀਏ, ਜਿਹੜਾ ਵੀ ਸਪੋਜ਼ ਕਰੋ ਜੋ ਵੀ ਐਪਲੀਕੈਂਟ ਵੀਜ਼ਾ ਅਪਲਾਈ ਕਰ ਰਿਹਾ ਹੈ, ਤਾਂ ਜੋ ਵੀ ਸਪਾਂਸਰ ਹੋਊਗਾ, ਚਾਹੇ ਉਹਨਾਂ ਦੇ ਪੇਰੈਂਟਸ ਹੈ ਚਾਹੇ ਇਨ-ਲਾਜ਼ ਨੇ, ਤਾਂ ਉਹਨਾਂ ਨੂੰ bank statements, tax returns provide ਕਰਨੀਆਂ ਪੈਂਦੀਆਂ, ਜਿਹਦੇ ਵਿੱਚ ਉਹਨਾਂ ਨੂੰ ਸ਼ੋਅ ਕਰਨਾ ਪੈਂਦਾ ਕਿ ਸਾਡੇ ਕੋਲੇ ਇਨਫ ਫੰਡਸ ਨੇ। ਲਾਈਕ ਜੇ ਸਪੋਜ਼ ਕਰੋ ਉਹਨਾਂ ਨੇ $45,000 ਸ਼ੋਅ ਕਰਨੇ ਆ, ਤਾਂ ਇੰਡੀਆ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਅਰਾਊਂਡ 23 ਤੋਂ 24 ਲੱਖ ਦੇ ਜਿਹੜੇ ਫੰਡ ਨੇ ਉਹ ਦਿਖਾਣੇ ਪੈਣਗੇ, ਚਾਹੇ ਉਹ ਐਫਡੀਜ਼ ਦੇ ਰੂਪ ਦੇ ਵਿੱਚ ਦਿਖਾਣ, ਚਾਹੇ ਉਹ ਬੈਂਕ ਸਟੇਟਮੈਂਟ ਜਾਂ ਬੈਲੈਂਸ ਸਰਟੀਫਿਕੇਟ ਦਿਖਾ ਕੇ। ਉਹਦੇ ਨਾਲ ਨਾਲ ਡਿਪਾਰਟਮੈਂਟ ਇਹ ਚੀਜ਼ ਵੀ ਦੇਖਦਾ ਹੈ ਕਿ ਜਿਹੜੇ ਇਹ ਫੰਡਸ ਨੇ ਰੀਸੈਂਟ ਡਿਪੋਜ਼ਿਟ ਤਾਂ ਨਹੀਂ ਹੈਗੇ। ਤਾਂ ਜਿਹੜੇ ਉਹ ਫੰਡ ਦੀ ਰਿਕੁਆਇਰਮੈਂਟ ਮਿਨੀਮਮ 3 ਮਹੀਨੇ ਪੁਰਾਣੇ ਦੀ ਹੈ ਕਿ 3 ਮਹੀਨੇ ਪੁਰਾਣੇ ਹੋਣੇ ਚਾਹੀਦੇ ਆ।
ਪੁਰਾਣੇ।
ਤੇ ਉਹਦੇ ਨਾਲ ਨਾਲ ਡਿਪਾਰਟਮੈਂਟ ਟੈਕਸ ਰਿਟਰਨ ਦੇ ਉੱਤੇ ਵੀ ਫੋਕਸ ਕਰਦਾ ਹੈ ਕਿ ਜੋ ਤੁਸੀਂ ਟੈਕਸ ਰਿਟਰਨ ਸ਼ੋਅ ਕਰ ਰਹੇ ਹੋ ਕਿ ਇਹ ਵਿਟਨੈਸ ਕਰਦੇ ਆ ਕਿ ਤੁਸੀਂ ਆਪਣੇ ਜਿਹੜਾ ਜਿੰਨੇ ਟਾਈਮ ਤੇ ਤੁਸੀਂ ਕੰਮ ਕਰਦੇ ਆ ਰਹੇ ਹੋ ਕਿ ਇੰਨੀ ਸੇਵਿੰਗ ਕਰ ਸਕਦੇ ਸੀ ਤੇ ਆਹ ਖਰਚਾ ਅਫੋਰਡ ਕਰ ਸਕਦੇ ਹੋ। ਤਾਂ ਸਾਰੀ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣ ਤੋਂ ਬਾਅਦ ਫਿਰ ਡਿਪਾਰਟਮੈਂਟ ਵੀਜ਼ਾ ਗ੍ਰਾਂਟ ਕਰਦਾ ਜੀ।
ਕ੍ਰਾਸ ਚੈਕਿੰਗ ਹੁੰਦੀ ਹੈ ਜਾਂ ਫਿਰ ਜਾਲੀ ਫੰਡ ਵਾਲਾ ਤਾਂ ਹੁਣ ਕੰਮ ਚੱਕਿਆ ਗਿਆ,
ਜਾਲੀ ਫੰਡ ਵਾਲਾ ਜੀ ਪਹਿਲਾਂ ਵੀ ਚੱਕਿਆ ਹੋਇਆ ਸੀ, ਹੁਣ ਤਾਂ ਬਿਲਕੁਲ ਹੀ ਚੱਕਿਆ ਗਿਆ ਜੀ।
ਹੁਣ ਜਮਾਂ ਹੀ ਚੱਕਿਆ ਗਿਆ। ਤੇ ਇਹਦੇ 'ਚ ਬਸ ਸਿਰਫ ਪੇਰੈਂਟਸ ਤੇ ਜਾਂ ਕੋਈ ਆਂਟੀ ਅੰਕਲ ਜਾਂ ਕੋਈ ਆੜ੍ਹਤੀਏ, ਇਹ ਚੀਜ਼ਾਂ ਨਹੀਂ ਸ਼ੋਅ ਕਰ ਸਕਦੇ?
ਨਹੀਂ, ਪਹਿਲਾਂ ਕੀ ਹੁੰਦਾ ਸੀਗਾ ਜੀ, ਪਹਿਲਾਂ ਨਾ ਡਿਪਾਰਟਮੈਂਟ ਦਾ ਜਿਹੜੀ ਲੈਜਿਸਲੇਟਿਵ ਰਿਕੁਆਇਰਮੈਂਟ ਸੀ ਉਹਦੇ ਵਿੱਚ ਕੋਈ ਵੀ ਫੰਡ ਸ਼ੋਅ ਕਰ ਸਕਦਾ ਸੀ, ਜ਼ਰੂਰੀ ਨਹੀਂ ਸੀਗਾ ਕਿ ਉਹ ਬਲੱਡ ਰਿਲੇਸ਼ਨ ਦੇ ਵਿੱਚ ਹੀ ਹੋਣੇ ਚਾਹੀਦੇ ਆ। ਪਰ ਜਦੋਂ ਐਪਲੀਕੈਂਟ ਕੋਈ ਆਫਸ਼ੋਰ ਤੋਂ ਵੀਜ਼ਾ ਅਪਲਾਈ ਕਰਦਾ ਤਾਂ ਉਦੋਂ ਮੈਂਡੇਟਰੀ ਰਿਕੁਆਇਰਮੈਂਟ ਜੋ ਜੇ ਐਪਲੀਕੈਂਟ ਆਪਣੀ ਵੀਜ਼ਾ ਦਾ ਸਕਸੈਸ ਰੇਟ ਹਾਈ ਚਾਹੁੰਦਾ ਤਾਂ ਬਲੱਡ ਰਿਲੇਸ਼ਨ ਦੇ ਵਿੱਚ ਹੀ ਦਿਖਾਇਆ। ਪਰ ਹੁਣ ਇਹ ਰਿਕੁਆਇਰਮੈਂਟ ਚੇਂਜ ਹੋ ਗਈ ਹੈ। ਹੁਣ ਜਿਹੜੇ ਫੰਡ ਨੇ ਤੁਸੀਂ ਸਿਰਫ ਬਲੱਡ ਰਿਲੇਸ਼ਨ ਦੇ ਵਿੱਚ ਹੀ ਸ਼ੋਅ ਕਰ ਸਕਦੇ ਹੋ। ਈਵਨ ਦੋ ਜੇਕਰ ਤੁਹਾਡੇ ਬ੍ਰਦਰ ਹੈ ਤਾਂ ਜਿਹੜਾ ਤੁਹਾਡਾ ਬ੍ਰਦਰ ਹੈ ਤੁਹਾਡੇ ਸਾਰੇ ਫੰਡ ਨਹੀਂ ਸ਼ੋਅ ਕਰ ਸਕਦਾ।
ਹੂੰ
ਤੁਹਾਡੇ ਭੈਣ ਭਰਾ ਸਿਰਫ ਤੁਹਾਡੇ ਇੱਕ ਸਾਲ ਦਾ ਲਿਵਿੰਗ ਜੇ ਆਪਾਂ ਗੱਲ ਕਰੀਏ 50% of the living expense he show ਕਰ ਸਕਦੇ ਜੀ, ਇਹ ਤੋਂ ਜ਼ਿਆਦਾ ਤਾਂ ਭੈਣ ਭਰਾ ਵੀ ਨਹੀਂ ਹੁਣ ਸ਼ੋਅ ਕਰ ਸਕਦੇ।
ਸੋ ਕਾਫੀ ਕੰਪਲਿਕੇਟਡ ਕਰਤਾ।
ਹਾਂਜੀ, ਕਾਫੀ ਇਹਦੇ ਉੱਤੇ ਸਟ੍ਰਿਕਟਨੈਸ ਆ ਰਹੀ ਹੈ ਸੋ that ਕਿ ਘੱਟ ਤੋਂ ਘੱਟ ਐਪਲੀਕੈਂਟ ਸਟੂਡੈਂਟ ਵੀਜ਼ਾ ਕੰਨੀ ਜਾਣ, ਜਿਹੜੇ ਵੀ ਆਉਣ ਉਹ ਇੱਕ ਵੈਲਥੀ ਫੈਮਿਲੀ ਨੂੰ ਬਿਲੋਂਗ ਕਰਦੇ ਹੋਣ।
ਹੂੰ ਹੂੰ ਤੇ ਜਿਹੜੀ ਵੋਕੇਸ਼ਨਲ ਦੀ ਤੇ ਤੁਸੀਂ ਇਹ ਗੱਲ ਕਰ ਰਹੇ ਹੋ ਸਵਾਲ ਦੀ ਇਹਦੇ ਚ ਆਉਂਦੀ ਆ, ਤੇ ਇਹ ਕੀ ਫਰਕ ਆ?
ਹਾਂਜੀ, ਜਦੋਂ ਵੀ ਕੋਈ ਸਟੂਡੈਂਟ ਵੀਜ਼ਾ ਅਪਲਾਈ ਹੁੰਦਾ ਜੀ, ਦੋ ਸੈਕਟਰਸ ਦੇ ਵਿੱਚ ਅਪਲਾਈ ਹੁੰਦਾ। ਇੱਕ ਵੋਕੇਸ਼ਨਲ ਸੈਕਟਰ ਹੁੰਦਾ ਜੀ, ਇੱਕ ਹਾਇਰ ਸੈਕਟਰ ਹੁੰਦਾ ਜੀ।
ਹੂੰ ਹੂੰ
ਵੋਕੇਸ਼ਨਲ ਸੈਕਟਰ ਦੇ ਵਿੱਚ ਉਹ ਕੋਰਸਿਸ ਆ ਜਾਂਦੇ ਆ, ਜਿੱਦਾਂ ਕਿ ਗੱਲ ਕਰੀਏ ਆਪਾਂ ਸਰਟੀਫਿਕੇਟ 3 ਜਾਂ ਡਿਪਲੋਮਾ ਜਾਂ ਐਡਵਾਂਸ ਡਿਪਲੋਮਾ ਲੈਵਲ ਦੇ ਕੋਰਸਿਸ।
ਅੱਛਾ,
ਜੇਕਰ ਆਪਾਂ ਜਦੋਂ ਆਪਾਂ ਹਾਇਰ ਸੈਕਟਰ ਦੀ ਗੱਲ ਕਰਦੇ ਹਾਂ ਤਾਂ ਹਾਇਰ ਸੈਕਟਰ ਦੇ ਵਿੱਚ bachelors, graduate diploma, master level ਦੇ ਕੋਰਸਿਸ ਆ ਜਾਂਦੇ ਨੇ।
ਯਾਨੀ ਕਿ ਡਿਪਲੋਮਾ ਜਾਂ ਡਿਗਰੀਜ਼?
ਹਾਂਜੀ, ਜਿਹੜੇ ਡਿਪਲੋਮਾ ਨੇ ਜੀ ਉਹ ਵੋਕੇਸ਼ਨਲ 'ਚ ਚਲੇ ਜਾਂਦੇ ਨੇ ਜੀ, ਤੇ ਡਿਗਰੀ ਹਾਇਰ ਸੈਕਟਰ ਦੇ ਵਿੱਚ ਚਲੇ ਜਾਂਦੀ ਹੈ।
ਓਕੇ, ਡਿਗਰੀ ਹੈ ਹਾਇਰ ਚ।
ਜੇ ਆਪਾਂ ਸਟੂਡੈਂਟ ਵੀਜ਼ਾ ਸਕਸੈਸ ਰੇਟ ਦੀ ਵੀ ਗੱਲ ਕਰੀਏ, ਜੋ ਇਸ ਟਾਈਮ ਸਕਸੈਸ ਰੇਟ ਹਾਈ ਚੱਲ ਰਿਹਾ ਤਾਂ ਉਹ ਹਾਇਰ ਸੈਕਟਰ ਦੇ ਵਿੱਚ ਹੀ ਹੈ ਕਿ ਜਿਹੜਾ ਸਟੂਡੈਂਟ ਵੀਜ਼ਾ ਹਾਇਰ ਸੈਕਟਰ ਦੇ ਵਿੱਚ ਜ਼ਿਆਦਾ ਆ ਰਿਹਾ ਜੀ।
ਸੋ ਬੰਸਲ ਸਾਹਿਬ, ਦੇਖੋ ਹੁਣ ਤੱਕ ਦੀਆਂ ਗੱਲਾਂ ਕਾਫੀ ਕਲੀਅਰ ਹੋ ਗਈਆਂ ਸਾਰਿਆਂ ਨੂੰ, ਪਰ ਫੇਰ ਵੀ ਕਈ ਵਾਰੀ ਨਾ ਕੁਝ ਇੱਕ ਚੀਜ਼ਾਂ ਦੇਖੋ, ਮੋਸਟ ਆਫ ਦਾ ਜਿਹੜਾ ਵਰਕ ਆ ਜਾਂ ਕੰਮ ਆ ਉਹ ਤਾਂ ਕਰਨਾ ਹੁੰਦਾ ਕਿ ਚੰਗੇ ਏਜੰਟ ਨੇ, ਉਹਨੂੰ ਪਤਾ ਹੁੰਦਾ ਵੀ ਮੈਂ ਕਿਵੇਂ ਇਹਨੂੰ ਫਾਈਲ ਨੂੰ ਪਾਲਿਸ਼ ਕਰਨਾ, ਕਿਵੇਂ ਕਰਨਾ।
ਹਾਂਜੀ,
ਪਰ ਫੇਰ ਵੀ ਤੁਸੀਂ ਸਟੂਡੈਂਟ ਨੂੰ ਕੀ ਰਾਏ ਦੇਵੋਗੇ ਵੀ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ?
ਜਦੋਂ ਵੀ ਕੋਈ ਐਪਲੀਕੈਂਟ ਜੀ ਸਟੂਡੈਂਟ ਵੀਜ਼ਾ ਅਪਲਾਈ ਕਰਦਾ ਤਾਂ ਉਹਨੂੰ ਕਈ ਮੇਜਰ ਫੈਕਟਰਸ ਨੇ ਜਿਨ੍ਹਾਂ ਦੇ ਉੱਤੇ ਧਿਆਨ ਦੇਣਾ ਚਾਹੀਦਾ ਹੈ ਜਦੋਂ ਵੀ ਸਟੂਡੈਂਟ ਵੀਜ਼ਾ ਅਪਲਾਈ ਕਰਦਾ। ਸਭ ਤੋਂ ਪਹਿਲਾ ਫੈਕਟਰ ਹੈ COE, ਕਿ ਉਹਨਾਂ ਦੀ COE active ਹੈ ਜਦੋਂ ਸਟੂਡੈਂਟ ਵੀਜ਼ਾ ਅਪਲਾਈ ਕਰ ਰਹੇ ਨੇ, ਕਿ ਉਹਨਾਂ ਦੀ ਕੋਰਸ ਪ੍ਰੋਗਰੈਸ਼ਨ ਸੀ ਜਦੋਂ ਉਹਨਾਂ ਨੇ ਜੇ ਉਹ already student visa extension apply ਕਰ ਰਹੇ ਨੇ, ਉਹਨਾਂ ਦੀ ਕੋਰਸ ਪ੍ਰੋਗਰੈਸ਼ਨ ਕੀ ਸੀ, ਕੀ ਉਹਨਾਂ ਨੇ ਆਪਣੇ ਏਜੰਟ ਨੂੰ ਕੋਰਸ ਪ੍ਰੋਗਰੈਸ਼ਨ ਦਾ ਲੈਟਰ ਕਾਲਜ ਤੋਂ ਲੈ ਕੇ ਪ੍ਰੋਵਾਈਡ ਕੀਤਾ ਜਾਂ ਨਹੀਂ।
ਹੂੰ ਅੱਛਾ।
ਇਹਦੇ ਨਾਲ ਨਾਲ ਹੈਲਥ ਇੰਸ਼ੋਰੈਂਸ ਦੀ ਵੀ ਰਿਕੁਆਇਰਮੈਂਟ ਹੈ। ਤਾਂ ਜਦੋਂ ਵੀ ਆਪਾਂ ਕੋਈ ਵੀ ਸਟੂਡੈਂਟ ਵੀਜ਼ਾ ਅਪਲਾਈ ਕਰਦੇ ਹਾਂ, ਚਾਹੇ ਆਪਾਂ 1 ਸਾਲ ਦਾ ਅਪਲਾਈ ਕਰ ਰਹੇ ਹਾਂ, ਚਾਹੇ 2 ਸਾਲ ਜਾਂ 3 ਸਾਲ ਦਾ, ਤਾਂ ਜਿਹੜੀ ਹੈਲਥ ਇੰਸ਼ੋਰੈਂਸ ਦੀ ਰਿਕੁਆਇਰਮੈਂਟ ਹੈ ਜੀ, ਉਹ ਰਿਕੁਆਇਰਮੈਂਟ ਹੈ ਕਿ ਤੁਹਾਨੂੰ ਕੰਪਲੀਟ ਡਿਊਰੇਸ਼ਨ ਆਫ ਸਟੱਡੀ ਦਾ ਤੁਹਾਨੂੰ ਹੈਲਥ ਇੰਸ਼ੋਰੈਂਸ ਲੈ ਕੇ ਦੇਣਾ, ਇਕੱਠਾ ਲੈ ਕੇ ਦੇਣਾ ਹੁੰਦਾ ਜੀ।
ਹੂੰ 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 ਇਕੱਠੇ ਹੀ। ਹੂੰ
ਕਿ ਜੇਕਰ ਇਹ ਡਿਪਾਰਟਮੈਂਟ ਦੀ ਕਾਲ ਹੁੰਦੀ ਹੈ ਕਿ ਜੇਕਰ ਤੁਸੀਂ ਆਪਣਾ ਜਿਹੜਾ ਹੈਲਥ ਇੰਸ਼ੋਰੈਂਸ ਹੈ ਉਹ ਐਜ਼ ਪਰ your study ਨਹੀਂ ਪ੍ਰੋਵਾਈਡ ਕੀਤਾ, ਤਾਂ ਸਮ ਟਾਈਮ ਹੈ ਜਿਹੜਾ ਕੇਸ ਆਫੀਸਰ ਹੈ ਜੋ ਹੈਲਥ ਇੰਸ਼ੋਰੈਂਸ ਜਿਹੜੀ ਰਿਕੁਆਇਰਮੈਂਟ ਨੂੰ ਰਿਕੁਐਸਟ ਕਰ ਵੀ ਦਿੰਦੇ ਨੇ, ਪਰ ਡਿਪਾਰਟਮੈਂਟ ਹੈਜ਼ ਦਾ ਰਾਈਟ ਕਿ ਡਾਇਰੈਕਟ ਵੀ ਐਪਲੀਕੇਸ਼ਨ ਨੂੰ ਰਿਫਿਊਜ਼ ਕਰ ਸਕਦੇ ਹੁੰਦੇ ਜੀ।
ਹੂੰ ਤੇ ਜਿਹੜੀ ਇੰਗਲਿਸ਼ ਦੀ ਗੱਲ ਆ ਜਾਂਦੀ ਆ, ਆਈਲੈਟਸ ਲਾ ਲਓ ਜਾਂ ਪੀਟੀਈ ਲਾ ਲਓ, ਇੱਕ ਤਾਂ ਇਹਨਾਂ ਦੋਨਾਂ 'ਚ ਵੀ ਦੱਸਿਓ ਵੀ ਕਿਹੜੀ ਕਰਨੀ ਜ਼ਰੂਰੀ ਹੈ, ਤੇ ਉਹਦੇ 'ਚ ਕੋਈ ਹੈਗਾ ਕੋਈ ਮਾੜੀ ਮੋਟੀ ਕਿਤੇ ਰਿਆਇਤ ਕਰ ਦਿੰਦੇ ਹੋਣ ਜਾਂ ਕੁਝ ਹੋਰ ਇਦਾਂ ਦਾ?
ਹਾਂਜੀ, ਦੇਖੋ ਜੀ, ਚਾਹੇ ਐਪਲੀਕੈਂਟ ਪੀਟੀਈ ਕਰ ਲੇ ਜਾਂ ਇੰਗਲਿਸ਼ ਕਰ ਆਇਲਸ ਕਰ ਲੇ, ਜਦੋਂ ਇੰਗਲਿਸ਼ ਰਿਕੁਆਇਰਮੈਂਟ ਦੀ ਗੱਲ ਕਰਦੇ ਆ ਤਾਂ ਦੋਨੋਂ ਹੀ ਟੈਸਟ ਅਸੈਪਟੇਬਲ ਨੇ।
ਹੂੰ ਹੂੰ
ਸਮ ਕੰਸੈਸ਼ਨਸ ਹੋ ਜਾਂਦੇ, ਜਿਵੇਂ ਸਪੋਜ਼ ਕਰੋ ਕੋਈ ਐਪਲੀਕੈਂਟ ਹੈ ਜਿਹਦੇ ਜ਼ਿਆਦਾ ਲਾਈਕ ਇਨਫ ਬੈਂਡਸ ਨਹੀਂ ਆ ਰਹੇ, ਓਵਰਆਲ 6 ਨਹੀਂ ਲੈ ਪਾ ਰਿਹਾ, ਸਪੋਜ਼ ਕਰੋ ਉਹਦੇ 42 ਜਾਂ 36 ਬੈਂਡ ਰਹਿ ਜਾਂਦੇ ਨੇ, ਪਰ ਜੇਕਰ ਉਹਦੇ 42 ਬੈਂਡਸ ਨੇ, ਸਟਿਲ ਉਹ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰ ਸਕਦਾ, ਤਾਂ ਉਸ ਨੂੰ ਅਪਲਾਈ ਕਰਨ ਦੇ ਲਈ ਉਹਨਾਂ ਨੂੰ ਉਸ ਦੇ ਨਾਲ 10 ਵੀਕ ਦਾ ਐਲਈ ਕੋਰਸ ਐਡ ਕਰਨਾ ਪਊਗਾ। ਤਾਂ 10 ਵੀਕ, ਹਾਂਜੀ, ਹਜੇ ਵੀ ਚੱਲ ਰਹੀ ਹੈ।
ਅੱਛਾ, ਐਲੀ ਹਜੇ ਚੱਲ ਰਹੀ ਆ, 20 ਸਾਲ ਪਹਿਲਾਂ ਵੀ ਹੁੰਦੀ ਸੀ।
ਤਾਂ ਹਾਂਜੀ, ਤਾਂ 10 ਵੀਕ ਦਾ ਐਲਈ ਕੋਰਸ ਐਡ ਕਰਕੇ ਉਹ ਆਪਣਾ ਸਟੂਡੈਂਟ ਵੀਜ਼ਾ ਹਜੇ ਵੀ ਅਪਲਾਈ ਕਰ ਸਕਦੇ ਆ। ਤੇ ਇਹਦੇ ਨਾਲ ਇਸ ਤੋਂ ਇਲਾਵਾ ਜੇਕਰ ਕਿਸੇ ਵੀ ਐਪਲੀਕੈਂਟ ਨੇ ਆਸਟ੍ਰੇਲੀਆ ਦੇ ਵਿੱਚ ਸਰਟੀਫਿਕੇਟ ਲੈਵਲ 4 ਜਾਂ ਇਸ ਤੋਂ ਅਬਵ ਦੀ ਸਟੱਡੀ ਕੰਪਲੀਟ ਕੀਤੀ ਹੋਈ ਹੈ ਇਨ ਲਾਸਟ 2 ਇਅਰਸ, ਤਾਂ ਉਹਨਾਂ ਨੂੰ ਪੀਟੀਈ ਜਾਂ ਇੰਗਲਿਸ਼ ਦੀ ਜਿਹੜੀ ਉਹ ਰਿਕੁਆਇਰਮੈਂਟ ਉਹ ਵੇਵ ਵੀ ਹੋ ਜਾਂਦੀ ਹੈ ਜੀ ਉਸ ਦੇ ਬੇਸ ਤੇ।
ਅੱਛਾ, ਵੀ ਜੇ ਇੱਥੋਂ ਇਹਨੇ ਪਹਿਲਾਂ ਪੜ੍ਹਿਆ ਹੋਇਆ ਤੇ ਹੋ ਜਾ।
ਹਾਂਜੀ, ਜੇ ਉਹਨੇ ਸਰਟੀਫਿਕੇਟ 4 ਜਾਂ ਉਸ ਤੋਂ ਅਬਵ ਜਾਂ ਫਿਰ ਜਿਹੜੀ ਵੀ ਉਹ ਸਟੱਡੀ ਕਰ ਰਹੇ ਨੇ, ਜੋ ਸਰਟੀਫਿਕੇਟ 4 ਲੈਵਲ ਤੋਂ ਅਬਵ ਦੀ ਹੈ ਤੇ 50% ਤੋਂ ਜ਼ਿਆਦਾ ਕਰ ਚੁੱਕੇ ਹੈ, ਤਾਂ ਵੀ ਉਹਨਾਂ ਨੂੰ ਪੀਟੀਈ ਕਰਨ ਦੀ ਜ਼ਰੂਰਤ ਨਹੀਂ ਪਊਗੀ।
ਮੇਰੇ ਨਾ ਤੁਹਾਡੇ ਐਲੀ ਕਹਿਣ ਤੇ ਤੇ ਮੇਰੇ ਚਿਹਰੇ ਤੇ ਮੁਸਕਾਨ ਕਿਉਂ ਆਈ ਵੀ 20 ਸਾਲ ਪਹਿਲਾਂ ਨਾ ਇੱਕ ਗਾਣਾ ਮਸ਼ਹੂਰ ਹੋਇਆ ਸੀ।
ਹਾਂਜੀ
ਉਹ ਕਿਤੇ ਕਈ ਵਾਰੀ ਕੀ ਹੁੰਦਾ ਨਾ, ਮੁੰਡੇ ਕੁੜੀਆਂ ਜਦੋਂ ਆਪਦੇ ਜਵਾਨੀ ਟਾਈਮ 'ਚ ਹੁੰਦੇ, ਇੱਕ ਦੂਜੇ ਤੇ ਹਵਾ ਕਰਦੇ ਆ, ਤੇ ਜੋ ਹਵਾ ਕਰਦੇ ਸੀ ਤਾਂ ਉੱਥੇ ਇੱਕ ਗਾਣਾ ਚੱਲਿਆ ਸੀ, ਉਹ ਕਾਫੀ ਵੀ ਕਹਿੰਦਾ ਤੁਸੀਂ ਮੁੰਡਾ ਕੁੜੀ ਨੂੰ ਕਹਿ ਰਿਹਾ ਵੀ ਤੂੰ ਇੰਗਲਿਸ਼ ਦੀ ਹਵਾ ਜੀ ਨਾ ਕਰ, ਮੈਨੂੰ ਪਤਾ ਤੂੰ ਐਲੀ ਕੋਰਸ ਲਾ ਕੇ ਆਈ ਆ।
ਹਾਂਜੀ, ਐਲਈ ਕੋਰਸ ਲਾ ਕੇ।
ਤਾਂ ਮੇਰੇ ਮੂੰਹ ਤੇ ਸਮਾਈਲ ਜੀ ਆਈ ਤੁਹਾਡੀ ਐਲੀ ਕੋਰਸ ਵਾਲੀ ਗੱਲ ਸੁਣ ਕੇ।
ਠੀਕ ਹੈ ਜੀ।
ਮੈਂ ਕਿਹਾ ਯਾਰ ਇਹ ਤਾਂ ਉਹੀ ਗੱਲ ਉਦੋਂ ਵਾਲੀ ਹੋ ਗਈ। ਚਲੋ ਜੀ, ਇੱਥੋਂ ਤੱਕ ਹੋਰ ਗੱਲ ਕਲੀਅਰ ਹੋ ਗਈ। ਹੁਣ ਮੈਨੂੰ ਦੱਸਿਓ ਵੀ ਲੌਜਮੈਂਟ ਜਦੋਂ ਕਰਨੀ ਆ ਵੀਜ਼ੇ ਦੀ, ਤਾਂ ਫਿਰ ਕਿਹੜੇ-ਕਿਹੜੇ ਹੋਰ ਫੈਕਟਰਾਂ ਤੇ ਧਿਆਨ ਰੱਖਣ ਦੀ ਲੋੜ ਆ?
ਹਾਂਜੀ, ਜਦੋਂ ਵੀ ਕੋਈ ਐਪਲੀਕੈਂਟ ਜੀ ਦੇਖੋ ਸਟੂਡੈਂਟ ਵੀਜ਼ਾ ਲੌਜਮੈਂਟ ਕਰ ਦਿੰਦਾ ਹੈ, ਉਸ ਤੋਂ ਬਾਅਦ ਉਹਨਾਂ ਨੂੰ ਮੇਕ ਸ਼ੋਰ ਕਰਨਾ ਚਾਹੀਦਾ ਹੈ ਕਿ ਜਿਹੜੀ ਉਹਨਾਂ ਦੀ ਜਿਹੜੀ ਸੀਓਈ ਆ ਉਹ ਐਕਟਿਵ ਰਵੇ, ਉਹ ਕਿਸੇ ਵੀ ਰੀਜ਼ਨ ਕਰਕੇ ਇਨ ਫਿਊਚਰ ਦੇ ਵਿੱਚ ਕੈਂਸਲ ਨਾ ਹੋਵੇ। ਇਹ ਮੇਨ ਰਿਕੁਆਇਰਮੈਂਟ ਹੈ। ਜੇ ਆਪਾਂ ਸੈਕਿੰਡ ਰਿਕੁਆਇਰਮੈਂਟ ਦੀ ਗੱਲ ਕਰੀਏ ਤਾਂ ਫਾਈਨੈਂਸ਼ੀਅਲ ਦੀ ਹੁੰਦੀ ਹੈ ਕਿ ਜੇਕਰ ਤੁਸੀਂ ਕਿਸੇ ਦੇ ਫੰਡ ਸ਼ੋਅ ਕੀਤੇ ਹੈ, ਉਹ ਜਿਹੜੇ ਫੰਡ ਨੇ ਉਸ ਅਕਾਊਂਟ ਦੇ ਵਿੱਚ ਆਲ ਟਾਈਮ ਅਵੇਲੇਬਲ ਰਹਿਣ, ਕਿਉਂਕਿ ਡਿਪਾਰਟਮੈਂਟ ਹੈ ਜਿਹੜਾ ਉਹ ਤੁਹਾਡੇ ਇੰਸਟੀਟਿਊਸ਼ਨ ਜਾਂ ਫਿਰ ਨਹੀਂ ਜੀ, ਜਿੰਨਾ ਟਾਈਮ ਤੁਹਾਡਾ ਸਟੂਡੈਂਟ ਵੀਜ਼ਾ ਗ੍ਰਾਂਟ ਨਹੀਂ ਹੁੰਦਾ ਉਦੋਂ ਤੱਕ ਮੈਂਡੇਟਰੀ ਰਿਕੁਆਇਰਮੈਂਟ ਕਿ ਉਦੋਂ ਤੱਕ ਤਾਂ ਤੁਹਾਡੇ ਅਕਾਊਂਟ ਦੇ ਵਿੱਚ ਰਹਿਣ ਹੀ ਰਹਿਣ।
ਸਾਰੀ ਪੜ੍ਹਾਈ ਦੌਰਾਨ ਹੋ ਰਹਿਣੇ ਚਾਹੀਦੇ ਆ? ਅੱਛਾ।
ਪਰ ਇਹ ਵੀ ਹੁੰਦਾ ਕਿ ਸਮ ਟਾਈਮ ਜੇਕਰ ਜਦੋਂ ਤੁਹਾਡਾ ਸਟੂਡੈਂਟ ਵੀਜ਼ਾ ਗ੍ਰਾਂਟ ਹੋ ਜਾਂਦਾ, ਜੇ ਤੁਸੀਂ ਉਸ ਬਾਅਦ ਸਡਨ ਉਹਨਾਂ ਨੂੰ ਵਿਡਰੋ ਕਰ ਲੈਂਦੇ ਤੇ ਡਿਪਾਰਟਮੈਂਟ ਉਸ ਤੋਂ ਬਾਅਦ ਵੀ ਜੇ ਉਹ ਤੁਹਾਡੇ ਫੰਡ ਚੈੱਕ ਕਰ ਲੈਂਦਾ, ਤਾਂ ਇਸ ਦੇ ਬੇਸ ਤੇ ਵੀ ਲੇਟਰ ਔਨ ਉਹ ਤੁਹਾਨੂੰ ਕੈਂਸਲੇਸ਼ਨ ਭੇਜ ਸਕਦੇ ਆ ਜੀ।
ਅੱਛਾ, ਉਹਨਾਂ ਕੋਲੇ ਇਹ।
ਤੇ ਹਾਂਜੀ, ਅਦਰ ਦੈਨ that ਜਦੋਂ ਤੁਸੀਂ ਸਟੂਡੈਂਟ ਵੀਜ਼ਾ ਅਪਲਾਈ ਕਰ ਦਿੰਦੇ ਹੋ ਜੀ, ਤੁਹਾਨੂੰ ਮੈਡੀਕਲ ਦੀ ਰਿਕੁਆਇਰਮੈਂਟ ਆਉਂਦੀ ਹੈ, ਤਾਂ ਡਿਪਾਰਟਮੈਂਟ ਦੀ ਰਿਕੁਆਇਰਮੈਂਟ ਹੈ ਕਿ ਤੁਹਾਨੂੰ 28 ਦਿਨਾਂ ਦੇ ਵਿੱਚ ਵਿੱਚ ਜੋ ਮੈਡੀਕਲ ਦੀ ਰਿਕੁਆਇਰਮੈਂਟ ਉਹਨੂੰ ਕੰਪਲੀਟ ਕਰਨਾ ਹੁੰਦਾ ਹੈ। ਸਮ ਟਾਈਮ ਜਿਹੜੀ ਮੈਡੀਕਲ ਦੀ ਅਪਾਇੰਟਮੈਂਟਸ ਹੈ ਜੀ ਉਹ ਅਵੇਲੇਬਲ ਨਹੀਂ ਹੁੰਦੀਆਂ, ਤਾਂ ਐਪਲੀਕੈਂਟ ਨੂੰ ਕੀ ਕਰਨਾ ਚਾਹੀਦਾ ਕਿ they should book their medical whatever the date they are getting.
Advance ਚ ਪਲਾਨ ਕਰਨਾ ਚਾਹੀਦਾ।
ਹਾਂਜੀ, ਜਿਹੜੀ ਵੀ ਡੇਟ ਮਿਲ ਰਹੀ ਨਹੀਂ, ਉਹ ਜਿਹੜੀ ਵੀ ਡੇਟ ਮਿਲ ਰਹੀ ਜੀ ਉਹ ਬੁੱਕ ਕਰਕੇ ਉਹਨਾਂ ਨੇ ਆਪਣੇ ਏਜੰਟ ਨੂੰ ਪ੍ਰੋਵਾਈਡ ਕਰਨੀ ਚਾਹੀਦੀ ਹੈ, ਸੋ that ਕਿ ਉਹ ਅਪਾਇੰਟਮੈਂਟ ਉਹਨਾਂ ਦੀ ਐਪਲੀਕੇਸ਼ਨ ਦੇ ਵਿੱਚ ਅਪਡੇਟ ਕਰ ਦਿੱਤੀ ਜਾਵੇ, ਕਿਉਂਕਿ ਅਦਰਵਾਈਜ਼ ਜੇ 28 ਦਿਨਾਂ ਦੇ ਵਿੱਚ ਡਿਪਾਰਟਮੈਂਟ ਨੂੰ ਇਸ ਚੀਜ਼ ਨਾਲ ਰਿਲੇਟਡ ਕੋਈ ਵੀ ਅਪਡੇਟ ਨਹੀਂ ਦਿੱਤੀ ਗਈ, ਤਾਂ ਡਿਪਾਰਟਮੈਂਟ ਇਸ ਬਿਹਾਫ ਤੇ ਵੀ ਐਪਲੀਕੇਸ਼ਨ ਰਿਫਿਊਜ਼ ਕਰ ਸਕਦਾ ਜੀ।
ਰਿਫਿਊਜ਼ ਕਰ। ਚਲੋ ਜੇ ਕੋਈ, ਕਈ ਵਾਰੀ ਕੀ ਹੁੰਦਾ, ਦੋ ਤਿੰਨ ਕੇਸ ਹੁੰਦੇ ਰਿਫਿਊਜ਼ਲ ਦੇ।
ਹਾਂਜੀ
ਇੱਕ ਤਾਂ ਵੱਡਾ ਮੇਜਰ ਹੀ ਹੋ ਗਿਆ ਵੀ ਉਹ ਮੀਟ ਹੀ ਨਹੀਂ ਕਰ ਰਿਹਾ ਕਿਸੇ ਚੀਜ਼ ਨੂੰ, ਮੰਨ ਲਓ ਆਈਲੈਟਸ ਹੀ ਨਹੀਂ ਲੈ ਰਿਹਾ, ਫੰਡ ਹੀ ਨਹੀਂ ਸਹੀ ਹੈਗਾ।
ਹਾਂਜੀ,
ਪਰ ਕਈ ਵਾਰੀ ਇਦਾਂ ਦੀਆਂ ਨਿੱਕੀਆਂ ਗਲਤੀਆਂ ਕਾਰਨ ਵੀ ਰਿਫਿਊਜ਼ਲ ਆ ਜਾਂਦੀ ਆ ਕਿਸੇ ਦੀ ਜਾਣੇ ਅਣਜਾਣੇ ਚ।
ਹੂੰ ਹੂੰ,
ਪਿੱਛੇ ਜਿਹੇ ਇੱਕ ਕੇਸ ਮੈਂ ਦੇਖਿਆ, ਜਾਣੇ ਅਣਜਾਣੇ ਚ ਉਹਨਾਂ ਦੀ ਸੀਓਈ ਕੈਂਸਲ ਹੋ ਗਈ।
ਹਾਂਜੀ
ਇੱਕ ਥਾਂ ਤੇ ਜਾਣੇ ਅਣਜਾਣੇ ਚ ਉਹੀ ਗਲਤੀ ਨਾਲ ਤਿੰਨ ਚਾਰ ਸੀਓਈਆਂ ਐਕਟਿਵ ਕਰਾ ਰੱਖੀਆਂ ਸੀ, ਜਾਂ ਜਿਵੇਂ ਤੁਸੀਂ ਹੈਲਥ ਦਾ ਨਹੀਂ ਲੈ ਸਕਿਆ, ਅਪਾਇੰਟਮੈਂਟ ਨਹੀਂ ਲੈ ਸਕਿਆ, ਇਹ ਜਿਹੀਆਂ ਕਾਰਨ ਕੋਈ ਕਿਸੇ ਪਾਸਿਓਂ ਮਾੜੀ ਮੋਟੀ ਰਾਹਤ ਹੈਗੀ ਕਿਤੇ ਬੰਦਾ ਜੇ ਇਸ ਨੂੰ ਉਹ ਕਰ ਸਕਦਾ?
ਹਾਂਜੀ, ਹੂੰ ਹੂੰ, ਦੇਖੋ, ਜੇ ਇਸ ਚੀਜ਼ ਦੇ ਬੇਸ ਤੇ ਜੇ ਕਿਸੇ ਵੀ ਐਪਲੀਕੈਂਟ ਦੀ ਰਿਫਿਊਜ਼ਲ ਆ ਜਾਂਦੀ ਹੈ, ਤਾਂ ਉਹਨਾਂ ਕੋਲੇ ਜੇ ਉਹਨਾਂ ਨੇ ਇਹ ਸਟੂਡੈਂਟ ਵੀਜ਼ਾ ਔਨਸ਼ੋਰ ਅਪਲਾਈ ਕੀਤਾ, ਤਾਂ ਉਹਨਾਂ ਨੂੰ ART ਦਾ ਰਾਈਟ ਮਿਲਦਾ, ਜਿਹਨੂੰ ਤਾਂ ਉਹ ਇਸ ਰਿਫਿਊਜ਼ਲ ਨੂੰ ਅੱਗੇ ਚੈਲੰਜ ਕਰ ਸਕਦੇ ਹੁੰਦੇ ਨੇ। ਤਾਂ ਉਹ ART apply ਕਰਕੇ ਲੇਟਰ ਔਨ ਪ੍ਰੂਵ ਕਰ ਸਕਦੇ ਹੁੰਦੇ ਆ ਡਿਪਾਰਟਮੈਂਟ ਨੂੰ ਕਿ ਜਿਹੜੀ ਉਹ ਉਸ ਮਿਸਟੇਕ ਨੂੰ ਜ਼ਿਆਦਾ ਰੈਕਟੀਫਾਈ ਕਰ ਸਕਦੇ ਆ, ਜਾਂ ਡਿਪਾਰਟਮੈਂਟ ਨੂੰ ਪ੍ਰੂਵ ਕਰ ਸਕਦੇ ਆ ਕਿ ਜਿਹੜੀ ਉਹ COE cancel ਹੋਈ ਸੀ, ਉਹ ਇੰਟੈਂਸ਼ਨਲੀ ਨਹੀਂ ਹੋਈ ਸੀ, ਤੇ ਲੇਟਰ ਔਨ ਕਿ ਜਿਹੜੀ ਉਹ ਵੀ ਉਹ ਸਟੱਡੀ ਕਰੇ ਕਿ ਇਨ ਫਿਊਚਰ ਦੇ ਵਿੱਚ ਵੀ ਉਹਨਾਂ ਨੇ ਉਹ ਸਟੱਡੀ ਹੈ ਕੰਟੀਨਿਊ ਰੱਖੀ ਹੈ ਜੀ।
ਸੋ ਹੁਣ ਥੋੜੇ ਜਿਹੇ ਕੁਐਸਚਨਾਂ ਤੇ ਆਉਣੇ ਆ। ਥੋੜੇ ਜਿਹੇ ਸਵਾਲ ਆਏ ਆ ਅੱਡੋ ਅੱਡ ਜਿਹੜੇ ਦਰਸ਼ਕਾਂ ਦੇ ਕਮੈਂਟ ਜ਼ਰੀਏ ਦਿੰਦੇ ਆ, ਤੇ ਉਹਨਾਂ ਚੋਂ ਇੱਕ ਮੈਨੂੰ ਬੜਾ ਕਾਮਨ ਜਿਹਾ ਸਵਾਲ ਲੱਗਿਆ ਵੀ ਬੱਚਾ ਕਿਸੇ ਕੋਰਸ 'ਚ ਆ ਗਿਆ, ਉਸ ਕੋਰਸ ਦੇ ਵਿੱਚ ਫੀਸ ਵੀ ਬੜੀ ਹਾਈ ਆ, ਤੇ ਉਦੋਂ ਬਾਅਦ ਉਹਦੇ 'ਚ PR ਵੀ ਹੈ ਨਹੀਂ, ਕਿਸੇ ਕਾਰਨ ਲਿਸਟ 'ਚੋਂ ਹਟ ਗਈ ਜਾਂ ਹੋਰ ਹਟ ਗਈ, ਫਿਰ ਉਹ ਕੀ ਕਰੇ, ਉਹ ਕਿੱਧਰ ਨੂੰ ਜਾਵੇ?
ਦੇਖੋ ਜੀ, ਆਹ ਡਿਪੈਂਡ ਕਰਦਾ ਹੁੰਦਾ ਹੈ ਭਾਈ, ਜਦੋਂ ਵੀ ਕੋਈ ਐਪਲੀਕੈਂਟ ਆਸਟ੍ਰੇਲੀਆ ਦੇ ਵਿੱਚ ਆਇਆ ਕਿ ਕਿਸ ਲੈਵਲ ਦੀ ਸਟੱਡੀ ਲੈ ਕੇ ਆਇਆ, ਕਿ ਉਹ ਬੈਚਲਰ ਲੈਵਲ ਦੇ ਕੋਰਸ ਦੇ ਵਿੱਚ ਆਇਆ ਜਾਂ ਮਾਸਟਰ ਲੈਵਲ ਦੇ ਕੋਰਸ ਦੇ ਵਿੱਚ ਆਇਆ, ਕਿਉਂਕਿ ਜਦੋਂ ਵੀ ਕਿਸੇ ਐਪਲੀਕੈਂਟ ਨੇ ਕੋਰਸ ਚੇਂਜ ਕਰਨਾ ਹੁੰਦਾ ਤਾਂ ਉਹਨੂੰ ਆਪਣੇ ਪ੍ਰਿੰਸੀਪਲ ਕੋਰਸ ਦੇ ਵਿੱਚ ਮਿਨੀਮਮ 6 ਮਹੀਨੇ ਲਾਣੇ ਜ਼ਰੂਰੀ ਹੈ। ਜੇਕਰ ਉਸਨੇ ਐਪਲੀਕੈਂਟ ਨੇ ਪ੍ਰਿੰਸੀਪਲ ਕੋਰਸ ਦੇ ਵਿੱਚ ਮਿਨੀਮਮ 6 ਮਹੀਨੇ ਸਪੈਂਡ ਕਰ ਲਏ ਨੇ, ਤਾਂ ਅਕੋਰਡਿੰਗਲੀ ਜਿਹੜਾ ਵੀ ਕੋਰਸ ਕਰਨਾ ਚਾਹੁੰਦੇ ਨੇ ਜਾਂ ਜਿਸ ਦੇ ਵਿੱਚ ਉਹਨਾਂ ਦਾ ਇੰਟਰਸਟ ਹੈ ਜਾਂ PR ਲੈ ਸਕਦੇ ਆ, ਤਾਂ ਲੇਟਰ ਔਨ ਉਸ ਕੋਰਸ ਨੂੰ ਦੇ ਵਿੱਚ ਆਪਣਾ ਜਿਹੜਾ ਕੋਰਸ ਹੈ ਚੇਂਜ ਕਰ ਸਕਦੇ ਆ ਜੀ।
ਸੋ ਅਗਲਾ ਕੁਐਸਚਨ ਵੀ ਥੋੜਾ ਜਿਹਾ ਸਿਮਿਲਰ ਜਿਹਾ ਹੀ ਲੱਗ ਰਿਹਾ ਮੈਨੂੰ ਤੇ, ਪਰ ਫਿਰ ਵੀ ਕਹਿੰਦੇ ਜੀ, "My brother came in diploma leading to degree course in February 2025 intake and now he is thinking to switch this course. Is there any possibility?"
ਦੇਖੋ ਭਾਈ, ਜਿਹੜਾ ਕੋਰਸ ਹੈ ਇਹਦੇ ਵਿੱਚ ਇੱਕ ਧਿਆਨ ਦੇਣ ਵਾਲੀ ਗੱਲ ਹੈ ਕਿ ਜਿਹੜਾ ਐਪਲੀਕੈਂਟ ਆਇਆ ਜੀ, ਉਹ ਡਿਪਲੋਮਾ ਲੀਡਿੰਗ ਟੂ ਡਿਗਰੀ ਦੇ ਵਿੱਚ ਆਇਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਐਪਲੀਕੈਂਟ ਨੂੰ ਪ੍ਰਿੰਸੀਪਲ ਕੋਰਸ ਦੇ ਵਿੱਚ 6 ਮਹੀਨੇ ਲਾਣੇ ਜ਼ਰੂਰੀ ਹੈ। ਜਦੋਂ ਆਪਾਂ ਡਿਪਲੋਮਾ ਲੀਡਿੰਗ ਟੂ ਡਿਗਰੀ ਦੀ ਗੱਲ ਕਰਦੇ ਹਾਂ, ਤੇ ਇਹਦੇ ਵਿੱਚ ਜਿਹੜਾ ਪ੍ਰਿੰਸੀਪਲ ਕੋਰਸ ਹੈ ਜੀ, ਉਹ ਬੈਚਲਰ ਲੈਵਲ ਦਾ ਕੋਰਸ ਹੈ। ਤਾਂ ਹੁਣ ਉਹਨਾਂ ਨੂੰ ਕਰਨਾ ਕੀ ਪਊਗਾ ਕਿ ਪਹਿਲਾਂ 1 ਸਾਲ ਦਾ ਡਿਪਲੋਮਾ ਤੇ 6 ਮਹੀਨਿਆਂ ਦੀ ਡਿਗਰੀ ਵੀ ਕਰਨੀ ਪਊਗੀ। ਉਸ ਤੋਂ ਬਾਅਦ ਹੀ ਉਹ ਆਪਣਾ successfully without breaching any visa condition course change ਕਰ ਸਕਦੇ ਆ। ਪਰ ਜੇਕਰ ਉਹ ਪਹਿਲਾਂ ਕੋਰਸ ਚੇਂਜ ਕਰਨਾ ਚਾਹੁੰਦੇ ਆ, ਤਾਂ ਜਿਹੜੀ ਉਹ ਯੂਨੀਵਰਸਿਟੀ ਜਾਂ ਕਾਲਜ ਦੇ ਵਿੱਚ ਉਹ ਸਟੱਡੀ ਕਰ ਰਹੇ ਨੇ, ਤਾਂ ਉਸ ਯੂਨੀਵਰਸਿਟੀ ਤੋਂ ਉਹਨਾਂ ਨੂੰ ਰਿਲੀਜ਼ ਲੈਟਰ ਦੀ ਜ਼ਰੂਰਤ ਪਊਗੀ। ਜੇਕਰ ਉਹ ਯੂਨੀਵਰਸਿਟੀ ਉਹਨਾਂ ਨੂੰ ਰਿਲੀਜ਼ ਦੇ ਦਿੰਦੀ ਹੈ, ਤਾਂ ਹੀ ਇਨ ਫਿਊਚਰ ਦੇ ਵਿੱਚ ਉਹ ਆਪਣਾ ਕੋਰਸ ਚੇਂਜ ਕਰ ਸਕਣਗੇ। ਅਦਰਵਾਈਜ਼ ਉਹਨਾਂ ਨੂੰ 1.5 ਸਾਲ ਪਹਿਲਾਂ ਉਹ ਕੋਰਸ ਪੜ੍ਹਨਾ ਪੈਣਾ।
ਫਿਰ ਤਾਂ ਮੈਨੂੰ ਲੱਗਦਾ ਲੋੜ ਵੀ ਨਹੀਂ ਪੈਣੀ ਉਦੋਂ ਤੱਕ ਤਾਂ ਫਿਰ, ਜੋ ਬੰਦੇ ਨੇ ਸਾਰਾ ਡਿਪਲੋਮਾ ਕਰ ਲਿਆ, ਡਿਗਰੀ ਦੇ 6 ਮਹੀਨੇ ਲਾ ਲਏ।
ਤਾਂ ਸਮ ਟਾਈਮ ਕੀ ਹੁੰਦਾ ਨੇ, ਐਕਚੁਅਲੀ ਅੱਜ ਕੱਲ੍ਹ ਜਿਹੜੀ ਜੇਕਰ ਆਪਾਂ ਸਪੈਸ਼ਲੀ ਐਡਲੇਡ ਦੀ ਗੱਲ ਕਰੀਏ, ਐਡਲੇਡ ਦੇ ਵਿੱਚ ਜਿੱਦਾਂ ਯੂਨੀਵਰਸਿਟੀ ਆਫ ਐਡਲੇਡ ਜਾਂ ਯੂਨੀਵਰਸਿਟੀ ਆਫ ਸਾਊਥ ਆਸਟ੍ਰੇਲੀਆ the fees ਬਹੁਤ ਹਾਈ ਹੋ ਗਈ ਹੈ ਜੀ। ਜਿਹੜੇ ਵੀ ਬੱਚੇ diploma leading to degree, even though ਜੇਕਰ ਉਹ ਡਿਪਲੋਮਾ ਆਫ ਬਿਜ਼ਨਸ ਜਾਂ ਬੈਚਲਰ ਆਫ ਬਿਜ਼ਨਸ ਵੀ ਲੈ ਕੇ ਆ ਰਿਹਾ ਜੀ, ਉਹਨਾਂ ਨੂੰ ਇਸ ਟਾਈਮ 1,30,000 ਦੇ ਅਰਾਊਂਡ ਫੀਸ ਦਿੱਤੀ ਜਾ ਰਹੀ ਹੈ। ਤਾਂ ਡਿਪਲੋਮਾ ਦੀ ਜਿਹੜੀ ਫੀਸ ਹੈ ਜੀ, ਉਹ ਅਰਾਊਂਡ 25,000 ਇੱਕ ਸਾਲ ਦੀ, ਤੇ ਉਸ ਤੋਂ ਬਾਅਦ rest of the fees bachelor ਦੀ ਰਹਿੰਦੀ ਹੈ, ਸਟਿਲ ਕੁਆਇਟ ਐਕਸਪੈਂਸਿਵ।
ਸੋ ਇਹ ਵੱਡਾ ਕਾਰਨ ਬਣਦਾ।
ਹਾਂ, ਜਿਹਦੇ ਕਰਕੇ ਬੱਚੇ ਕੋਰਸ ਚੇਂਜ ਕਰਦੇ।
ਜੀ, ਅਗਲਾ ਕੁਐਸਚਨ ਵੀ ਨੇੜੇ ਹੀ ਹੈ ਜੀ। ਕਹਿੰਦਾ, "I came in master level course and after completing one semester in this course, I changed my course." ਇਹਨਾਂ ਨੇ ਕਰ ਲਿਆ ਚੇਂਜ।
diploma level. Is it affect my visa conditions?
ਦੇਖੋ ਜੀ, ਜਿੱਦਾਂ ਆਪਾਂ ਗੱਲ ਕੀਤੀ ਸੀਗੀ ਕਿ ਜਦੋਂ ਵੀ ਕੋਈ ਸਟੂਡੈਂਟ ਇੱਥੇ ਸਟੂਡੈਂਟ ਵੀਜ਼ਾ ਲੈ ਕੇ ਆਉਂਦਾ, ਤਾਂ ਉਹਨੂੰ ਆਪਣੇ ਸਟੂਡੈਂਟ ਵੀਜ਼ਾ ਦੀ ਕੰਡੀਸ਼ਨ ਸਾਰੀਆਂ ਮੇਨਟੇਨ ਕਰਨੀਆਂ ਪੈਂਦੀਆਂ ਨੇ। ਤਾਂ ਜਿਹੜੇ ਇਹ ਐਪਲੀਕੈਂਟ ਹੈ ਜੀ, ਇਹ ਮਾਸਟਰ ਲੈਵਲ ਦੇ ਕੋਰਸ ਦੇ ਵਿੱਚ ਆਏ ਸੀ, ਤਾਂ ਇਹ AQF level 8 ਦੀ COE ਲੈ ਕੇ ਆਏ ਨੇ, ਠੀਕ ਹੈ ਜੀ। ਤਾਂ ਹੁਣ ਇਹਨਾਂ ਦੇ ਉੱਤੇ ਕੰਡੀਸ਼ਨ ਬਣਦੀ ਹੈ ਕਿ ਇਹਨਾਂ ਨੂੰ ਆਲ ਟਾਈਮ AQF level 9 ਦੀ COE hold ਕਰਨੀ ਜ਼ਰੂਰੀ ਹੈ ਜੀ, 8 to 9, ਠੀਕ ਹੈ ਜੀ।
ਜੀ।
ਤਾਂ ਹੁਣ ਇਹਨਾਂ ਨੇ ਮਾਸਟਰ ਤੋਂ ਡਿਪਲੋਮਾ ਦੇ ਵਿੱਚ ਕੋਰਸ ਚੇਂਜ ਕਰ ਲਿਆ, ਤਾਂ ਹੁਣ ਇਸ ਟਾਈਮ ਇਹਨਾਂ ਕੋਲੇ AQF level 5 ਦੀ ਹੈ। So basically they are on the breach of their visa condition, so we would suggest ਕਿ ਇਹਨਾਂ ਨੂੰ ਐਜ਼ ਸੂਨ ਐਜ਼ ਪੋਸੀਬਲ ਦੁਬਾਰਾ ਕੋਰਸ ਚੇਂਜ ਕਰਕੇ ਮਾਸਟਰ ਦੇ ਵਿੱਚ ਚਲੇ ਜਾਣਾ ਚਾਹੀਦਾ ਹੈ। ਅਦਰਵਾਈਜ਼ ਡਿਪਾਰਟਮੈਂਟ ਕੋਲੋਂ ਇਹਨਾਂ ਨੂੰ ਐਨੀ ਟਾਈਮ ਵੀਜ਼ਾ ਕੈਂਸਲੇਸ਼ਨ ਦਾ ਨੋਟਿਸ ਰਿਸੀਵ ਹੋ ਸਕਦਾ, ਜਿਹਨੂੰ ਆਪਾਂ NOICC ਵੀ ਕਹਿੰਦੇ ਹਾਂ ਜੀ।
ਓਕੇ, ਸੋ ਅਗਲਾ ਕੁਐਸਚਨ ਬੜਾ ਇੰਟਰਸਟਿੰਗ ਆ। ਮੈਨੂੰ ਤਾਂ ਐਂ ਲੱਗ ਰਿਹਾ ਵੀ ਬੰਦਾ ਇੰਨਾ ਕੁਝ ਚੱਕੀ ਫਿਰਦਾ ਨਾਲ ਸਾਰਾ ਕੁਝ ਤੇ ਹਜੇ ਵੀ ਕਨਫਿਊਜ਼ ਆ ਵੀ ਕੀ ਕਰਾਂ।
ਹਾਂਜੀ
ਕਿ ਇਹਨੂੰ ਨਾ ਤੁਸੀਂ ਜਨਰਲੀ ਵੀ ਜ਼ਰੂਰ ਸਾਡੇ ਜਿਹੜੇ ਸਟੂਡੈਂਟ ਨੂੰ ਦੱਸਿਓ ਵੀ ਕਈ ਵਾਰੀ ਇੱਕ ਘਰ ਦਾ ਨਾ ਹੋ ਕੇ ਘਰ ਘਰ ਦਾ ਹੋ ਕੇ ਵੀ ਬੰਦਾ ਭੁੱਖਾ ਰਹਿ ਲੈਂਦਾ ਹੁੰਦਾ ਨਾ, ਉਦਾਂ ਦਾ ਹੀ ਆ।
ਹਾਂਜੀ ਹਾਂਜੀ,
ਉਹਨਾਂ ਨੇ ਦੱਸਿਆ ਜੀ, ਕਹਿੰਦੇ ਮੈਂ ਮਾਸਟਰਜ਼ ਅਕਾਊਂਟਿੰਗ ਚ ਕੰਪਲੀਟ ਕੀਤੀ ਹੈ ਹੋਮਸ ਕਾਲਜ ਤੋਂ, ਕਹਿੰਦੇ ਲਾਸਟ ਸਮੈਸਟਰ ਸਟਾਰਟ ਹੋ ਗਿਆ ਯਾਨੀ ਕਿ ਆਟੋਮੋਟਿਵ 'ਚ, ਤੇ ਫਿਰ ਕਹਿੰਦੇ ਇਹਦੇ 'ਚ ਇਨਵੀਟੇਸ਼ਨ ਮੈਨੂੰ ਆਇਆ ਨਹੀਂ, JRP ਵੀ ਕੰਪਲੀਟ ਕਰ ਰੱਖੀ ਹੈ ਆਟੋਮੋਟਿਵ 'ਚ। ਕਹਿੰਦੇ I also have 4 year of experience as a carpenter also
ਠੀਕ ਹੈ ਜੀ। ਇਹਨਾਂ ਨੇ ਜਿੰਨੀਆਂ ਵੀ ਫੀਲਡ ਸਾਰਿਆਂ 'ਚ ਹੱਥ ਪਾਇਆ ਹੋਇਆ।
and currently working in same position. What option I have? So
ਦੇਖੋ ਜੀ, ਇਹਨਾਂ ਨੇ ਕੀਤੀ ਹੋਈ ਹੈ master of accounting by master of accounting ਦੇ ਵਿੱਚ ਤਾਂ ਇਸ ਟਾਈਮ ਅਕਾਊਂਟੈਂਟਸ ਨੂੰ ਤਾਂ ਵੈਸੇ PR ਦੇ ਇਨਵੀਟੇਸ਼ਨ ਹੈ ਬਹੁਤ ਲਿਮਿਟਡ ਨੇ, ਕੋਈ ਵੀ ਸਟੇਟ ਜ਼ਿਆਦਾ PR ਨਹੀਂ ਦੇ ਰਹੀ। ਜੇਕਰ ਆਪਾਂ ਆਟੋਮੋਟਿਵ ਦੀ ਗੱਲ ਕਰੀਏ, ਆਟੋਮੋਟਿਵ ਦੇ ਲਈ NSW favourable state ਰਹੀ ਹੈ ਪਾਸਟ ਦੇ ਵਿੱਚ, ਪਰ ਐਡਲੇਡ ਨੇ ਤਾਂ ਆਟੋਮੋਟਿਵ ਨੂੰ ਵੀ ਨਿਰਾਸ਼ ਕੀਤਾ ਹੈ, ਮਕੈਨਿਕਸ ਨੂੰ ਵੀ ਸਾਰਿਆਂ ਨੂੰ ਨਿਰਾਸ਼ ਕੀਤਾ ਕਿ ਕੋਈ ਜ਼ਿਆਦਾ ਇਨਵਾਈਟਸ ਨਹੀਂ ਦਿੱਤੇ। ਪਰ ਇਹਦੇ ਵਿੱਚ ਦੇਖਣਾ ਕਿ ਉਹ ਐਜ਼ ਏ ਕਾਰਪੈਂਟਰ 4 ਸਾਲਾਂ ਤੋਂ ਕੰਮ ਕਰ ਰਿਹਾ, ਤਾਂ ਇੱਕ ਬਹੁਤ ਹੀ ਵਧੀਆ ਓਪਰਚੁਨਿਟੀ ਆ ਉਹਨਾਂ ਕੋਲੇ, ਕਿਉਂਕਿ ਜੇ ਆਪਾਂ ਦੇਖਾਂਗੇ ਕਿ ਪਾਸਟ 2 ਸਾਲਾਂ ਤੋਂ ਕੰਸਟਰਕਸ਼ਨ ਸੈਕਟਰ ਦੇ ਵਿੱਚ ਜੀ ਬਹੁਤ ਵਧੀਆ PR ਦੇ ਇਨਵਾਈਟ ਆ ਰਹੇ ਨੇ। ਜਿੱਦਾਂ ਕਿ ਇਹਨਾਂ ਕੋਲੇ 4 ਸਾਲ ਦਾ ਐਕਸਪੀਰੀਅੰਸ ਹੈ, ਤਾਂ ਇਹਨਾਂ ਨੂੰ ਕੋਈ ਵੀ ਰੈਲੀਵੈਂਟ ਸਟੱਡੀ ਕਰਨ ਦੀ ਜ਼ਰੂਰਤ ਨਹੀਂ, ਤਾਂ ਇਹ ਸਰਟ 3 ਇਨ ਕਾਰਪੈਂਟਰੀ ਦਾ ਸਰਟੀਫਿਕੇਟ ਲੈ ਕੇ ਆਪਣੀ ਕਾਰਪੈਂਟਰੀ ਦੀ ਵੀ ਸਕਿੱਲ ਅਸੈਸਮੈਂਟ ਅਪਲਾਈ ਕਰ ਸਕਦੇ ਨੇ। ਤੇ ਕਾਰਪੈਂਟਰੀ ਦੇ ਵਿੱਚ ਜੇ ਆਪਾਂ 189, 190, 491 ਵੀਜ਼ਾ ਦੀ ਗੱਲ ਕਰੀਏ, ਤਾਂ ਸਾਰੀ ਸਟੇਟਾਂ ਹੀ ਇਸ ਓਕੂਪੇਸ਼ਨ ਦੇ ਵਿੱਚ ਵਧੀਆ ਇਨਵਾਈਟ ਦੇ ਰਹੀਆਂ ਨੇ ਜੀ, ਤਾਂ ਇਹਨਾਂ ਕੋਲੇ ਵਧੀਆ ਚਾਂਸ ਹੈਗੇ ਆ ਕਿ ਇਨ ਫਿਊਚਰ ਦੇ ਵਿੱਚ PR ਜਲਦੀ ਲੈ ਸਕਦੇ, ਪਰ ਡਿਪੈਂਡ ਕਰਦਾ ਕਿ ਉਹ ਇਸ ਆਪਸ਼ਨ ਨੂੰ ਟਾਈਮ ਨਾਲ ਆਪਟ ਕਰਦੇ ਆ ਕਿ ਨਹੀਂ ਜੀ।
ਖੁੱਲ ਕੇ ਦੇ ਰਹੇ ਹਾਂ। ਪਰ ਮੈਨੂੰ ਲੱਗਦਾ ਜਿੱਦਣ ਇਹਨਾਂ ਬਾਈ ਜੀ ਨੂੰ ਵੀਜ਼ਾ ਮਿਲ ਗਿਆ ਨਾ, ਉਦਣ ਇਹ ਬਿਲਡਰ ਬਣ ਜਾਣ, ਕਿਉਂ ਸਾਰਾ ਕੁਝ ਹੀ ਘਰ ਦਾ ਹੈਗਾ ਇਹਨਾਂ ਕੋਲੇ ਸਾਰੇ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਹੈਗਾ ਜੀ।
ਹਾਂ, ਇਹ ਬਹੁਤ ਕਾਮਯਾਬ ਹੋਣਗੇ ਜ਼ਿੰਦਗੀ 'ਚ, ਇਹ ਮੇਰੀਆਂ ਅੱਜ ਦੇ ਬੋਲ ਹੀ ਆ।
ਹਾਂਜੀ
ਸੋ ਅਗਲੀ ਜਿਹੜਾ ਕੁਐਸਚਨ ਆ ਜੀ, ਉਹ ਵੈਲਡਰ ਦੇ ਮਾਮਲੇ 'ਚ ਪੁੱਛ ਰਹੇ ਆ ਵੀ ਕੀ ਸਕੋਪ ਆ ਵੈਲਡਰ।
ਹਾਂਜੀ, ਓਕੇ, ਵੈਲਡਰ ਦਾ ਸਕੋਪ ਬਹੁਤ ਵਧੀਆ ਜੀ। ਜੇਕਰ ਆਪਾਂ ਐਡਲੇਡ ਦੀ ਗੱਲ ਕਰੀਏ, ਜੋ ਸੋਰੀ ਸਟੇਟ ਨੇ ਰੀਸੈਂਟ ਨਿਊਜ਼ ਵੀ ਅਪਡੇਟ ਕੀਤੀ ਸੀ ਕਿ ਜਿਹੜੀ ਸਾਊਥ ਆਸਟ੍ਰੇਲੀਆ ਸਟੇਟ ਹੈ, ਇਹਨਾਂ ਨੂੰ ਆਉਣ ਵਾਲੇ 5 ਸਾਲ 70,000 ਵੈਲਡਰ ਦੀ ਜ਼ਰੂਰਤ ਹੈ, ਕਿਉਂਕਿ ਇੱਥੇ, ਹਾਂਜੀ, ਕਿਉਂਕਿ ਇੱਥੇ ਮੇਜਰ ਪੰਜ ਇਸ ਟਾਈਮ ਜਿਹੜੇ ਹੈ ਪ੍ਰੋਜੈਕਟਸ ਚੱਲ ਰਹੇ ਨੇ, ਜਿਹਦੇ ਕਰਕੇ ਅਸੀਂ ਵਿਟਨੈਸ ਕੀਤਾ ਕਿ ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ ਵੀ ਅਸੀਂ ਜਿੰਨੇ ਵੀ ਵੈਲਡਰ, ਜੋ ਵੀ ਐਪਲੀਕੈਂਟ ਵੈਲਡਰ ਦੀ ਓਕੂਪੇਸ਼ਨ ਨਾਲ ਕਿੱਤੇ ਦੇ ਵਿੱਚ ਕੰਮ ਕਰ ਰਹੇ ਸੀ, ਉਹਨਾਂ ਦੀ ਜਿੰਨੀ ਵੀ ਐਪਲੀਕੇਸ਼ਨ ਅਸੀਂ ਅਪਲਾਈ ਕੀਤੀ ਹੈ, ਚਾਹੇ ਉਹ 491 ਵੀਜ਼ਾ ਦੀ ਸੀ, ਚਾਹੇ ਉਹ 190 ਵੀਜ਼ਾ ਦੀ ਸੀ, ਤਾਂ ਉਹਨਾਂ ਨੂੰ ਜਿਹੜਾ ਇਨਵਾਈਟ ਸੀਗਾ ਜੀ ਉਹ ਵਿਦਇਨ 2 ਵੀਕਸ ਰਿਸੀਵ ਹੋ ਰਿਹਾ ਸੀ।
70,000।
ਤਾਂ ਵੈਲਡਰ ਹੈ ਜਿਹੜਾ ਇਸ ਟਾਈਮ ਪ੍ਰਾਇੋਰਟੀ ਲਿਸਟ ਦੇ ਵਿੱਚ ਸਾਊਥ ਆਸਟ੍ਰੇਲੀਆ ਦੇ ਵਿੱਚ, ਤੇ ਇਹ ਬਹੁਤ ਬਹੁਤ ਵਧੀਆ ਭਰ ਭਰ ਕੇ ਇਨਵਾਈਟ ਵੀ ਦੇ ਰਿਹਾ ਜੀ।
ਇੱਕ ਹੁਣ ਕੁਐਸਚਨ ਆਇਆ ਜੀ, ਪਿੱਛੇ ਜੇ ਬੜੇ ਰਾਹਤ ਰੰਗੇ ਲੋਕਾਂ ਨੇ ਐਜ਼ ਏ ਵਿਜ਼ਟਰ ਆ ਕੇ ਸਟੂਡੈਂਟ ਪਾਇਆ, ਹਜੇ ਵੀ ਹੈ?
ਹਾਂਜੀ, ਨਹੀਂ ਜੀ, ਹੁਣ ਵਿਜ਼ਟਰ ਤੋਂ ਜਿਹੜਾ ਸਟੂਡੈਂਟ ਵੀਜ਼ਾ ਪੈਣਾ ਉਹ ਬੰਦ ਹੋ ਚੁੱਕਿਆ ਹੈ। ਡਿਪਾਰਟਮੈਂਟ ਨੇ ਹੁਣ ਇਸ ਚੀਜ਼ ਦੇ ਉੱਤੇ ਜਕੜ ਕਰ ਲਿਆ, ਤਾਂ ਹੁਣ ਅਪਲਾਈ ਨਹੀਂ ਕਰ ਸਕਦੇ ਜੀ।
ਇੱਕ ਅਗਲਾ ਕੁਐਸਚਨ ਆਇਆ ਜੀ, ਕਹਿੰਦੇ, "I am in Australia from 6 month 462 visa and looking for PR pathway in Australia. I completed Bachelor of Arts in India. What options are available for me?"
ਜਿਹੜਾ 462 ਵੀਜ਼ਾ ਜੀ, 462 ਵੀਜ਼ਾ ਇੱਕ ਵਰਕ ਵੀਜ਼ਾ ਕਹਿ ਸਕਦੇ ਹਾਂ, ਪਰ ਇਹਦੇ ਵਿੱਚ ਤੁਹਾਡੇ ਤੇ ਕੰਡੀਸ਼ਨ ਲੱਗਦੀ ਹੈ ਕਿ ਇੱਕ ਉਹ ਲਾਈਕ ਲਿਮਟਿਡ ਓਕੂਪੇਸ਼ਨ ਦੇ ਵਿੱਚ ਹੀ ਕੰਮ ਕਰ ਸਕਦੇ ਆ, ਜਿੱਦਾਂ ਖੇਤੀਬਾੜੀ ਦੇ ਵਿੱਚ ਕੰਮ ਕਰ ਸਕਦਾ, ਐਗਰੀਕਲਚਰ ਹੋ ਗਿਆ, ਕੰਸਟਰਕਸ਼ਨ ਹੋ ਗਿਆ, ਤਾਂ ਕਈ ਹੋਰ ਫੀਲਡਸ ਵੀ ਨੇ ਜਿਨ੍ਹਾਂ ਦੇ ਵਿੱਚ ਉਹ ਐਪਲੀਕੈਂਟ ਕੰਮ ਕਰ ਸਕਦਾ। ਜਿੱਦਾਂ ਇਸ ਐਪਲੀਕੈਂਟ ਨੇ ਬੈਚਲਰ ਆਫ ਆਰਟਸ ਕੀਤੀ ਹੈ, ਅਨਫੋਰਚੂਨੇਟਲੀ ਬੈਚਲਰ ਆਫ ਆਰਟਸ ਦੇ ਵਿੱਚ ਆਪਾਂ ਕੋਈ ਪੀਆਰ ਦਾ ਫਰਦਰ ਆਪਸ਼ਨ ਨਹੀਂ ਕੱਢ ਸਕਦੇ।
ਹੂੰ ਹੂੰ
ਹੁਣ ਇਹ ਡਿਪੈਂਡ ਕਰਦਾ ਹੈ ਕਿ 462 ਵੀਜ਼ਾ ਹੋਲਡ ਕਰਦੇ ਹੋਏ ਕੀ ਜੋਬ ਕਰ ਰਹੇ ਨੇ। ਤਾਂ ਇਵਨ ਦੋ 462 ਵੀਜ਼ਾ ਤੋਂ ਬਾਅਦ, ਜਿੱਦਾਂ ਤੁਸੀਂ ਪਹਿਲਾ ਕੁਐਸਚਨ ਪੁੱਟ ਕੀਤਾ ਸੀ ਕਿ ਟੂਰਿਸਟ ਵੀਜ਼ਾ ਤੋਂ ਬਾਅਦ ਸਟੂਡੈਂਟ ਵੀਜ਼ਾ, ਜਿੱਦਾਂ ਹੁਣ ਪੈਣਾ ਬੰਦ ਹੋ ਗਿਆ, ਪਰ 462 ਵੀਜ਼ਾ ਤੋਂ ਬਾਅਦ ਤੁਸੀਂ ਜਿਹੜਾ ਉਹ ਐਪਲੀਕੈਂਟ ਹੈ ਹੁਣ ਵੀ ਸਟੂਡੈਂਟ ਵੀਜ਼ਾ ਅਪਲਾਈ ਕਰ ਸਕਦਾ ਹੈ। ਤਾਂ ਲੇਟਰ ਔਨ ਉਹ student visa apply, like in future ਦੇ ਵਿੱਚ ਸਟੂਡੈਂਟ ਵੀਜ਼ਾ ਅਪਲਾਈ ਕਰਕੇ ਕੋਈ ਵਧੀਆ ਸਟੱਡੀ ਲੈ ਕੇ ਆਪਣਾ ਫਿਊਚਰ ਪਾਥਵੇ ਪੀਆਰ ਕੰਨੀ ਜਾ ਸਕਦੇ ਨੇ ਜੀ।
ਹੋ ਸਕਦਾ 462 ਚ ਇਹ ਵੀ ਕੋਈ ਸਕਿਲਡ ਕੰਮ ਕਰ ਰਹੇ ਹੋਣ ਤੇ ਉਹ ਉਹਨਾਂ ਦਾ ਇਹਨਾਂ ਨੂੰ ਅਸੈਸਮੈਂਟ ਹੋ ਸਕਦੀ ਹੈ।
ਹਾਂਜੀ, ਤਾਂ ਉਸ ਦੇ ਬੇਸ ਤੇ ਵੀ ਉਹ ਸਕਿੱਲ ਅਸੈਸਮੈਂਟ ਵਗੈਰਾ ਰਿਸੀਵ ਲੈ ਸਕਦੇ ਆ ਜੀ।
ਇੱਕ ਜਾਂਦੇ ਜਾਂਦੇ ਇਹ ਵੀ ਮੈਂ ਸਵਾਲ ਕਰਨਾ ਚਾਹੂੰਗਾ, ਮੈਨੂੰ ਅੱਜ ਕੱਲ੍ਹ ਜਿਹੜਾ ਡਾਮਾ ਦੇ ਉੱਤੇ ਵੀ ਬਹੁਤ ਸਵਾਲ ਆਉਂਦੇ ਆ। ਡਾਮਾ ਤੇ ਲੋਕਾਂ ਨੇ ਅਪਲਾਈ ਕੀਤੇ ਹੋਏ ਆ ਬਹੁਤ ਸਾਰੇ, ਡਾਮਾ ਅਪਰੂਵਡ ਹੋ ਗਿਆ, ਉਸ ਤੋਂ ਬਾਅਦ ਜਿਹੜਾ ਲੇਬਰ ਐਗਰੀਮੈਂਟ ਆ ਉਹ ਬੜਾ ਟਾਈਮ ਲਾ ਰਿਹਾ।
ਹਾਂਜੀ, ਦੇਖੋ ਜੀ, ਯਾਰ ਡਿਪੈਂਡ ਕਰਦਾ ਹੈ ਕਿ ਜੇਕਰ ਆਪਾਂ ਗੱਲ ਕਰੀਏ ਡਾਰ ਦੀ, ਜਦੋਂ ਅਪਰੂਵਲ ਆ ਜਾਂਦੀ ਹੈ, ਜਦੋਂ ਆਪਾਂ ਉਸ ਤੋਂ ਬਾਅਦ ਲੇਬਰ ਐਗਰੀਮੈਂਟ ਅਪਲਾਈ ਕਰਦੇ ਹਾਂ, ਉਹਦਾ ਜਿਹੜਾ ਨੋਰਮਲ ਪ੍ਰੋਸੈਸਿੰਗ ਟਾਈਮ ਹੈ ਜੀ, ਨੋਰਮਲ ਪ੍ਰੋਸੈਸਿੰਗ ਟਾਈਮ ਇਸ ਟਾਈਮ 4 ਵੀਕ ਤੋਂ ਲੈ ਕੇ 8 ਵੀਕ ਦਾ ਪ੍ਰੋਸੈਸਿੰਗ ਟਾਈਮ ਹੈ।
ਠੀਕ ਹੈ।
ਪਰ ਜੇਕਰ ਤੁਹਾਡੀ ਜਿਹੜੀ ਐਪਲੀਕੇਸ਼ਨ ਹੈ ਉਹ ਡਿਸੀਜਨ ਰੈਡੀ ਨਹੀਂ ਹੈਗੀ, ਜੇਕਰ ਤੁਸੀਂ ਉਸ ਦੇ ਵਿੱਚ ਜੋ ਵੀ ਰਿਕੁਆਇਰਡ ਡਾਕੂਮੈਂਟਸ ਨੇ ਉਹ ਸਬਮਿਟ ਨਹੀਂ ਕੀਤੇ, ਤਾਂ ਜਿਹੜਾ ਉਹ ਪ੍ਰੋਸੈਸਿੰਗ ਟਾਈਮ ਹੈ ਹੁਣ ਵੱਧ ਕੇ ਫਿਰ 8 ਵੀਕ ਦੀ ਜਗ੍ਹਾ ਉਹ 16, 12 ਤੋਂ 16 ਵੀਕ ਹੋ ਜਾਂਦਾ ਹੈ। ਸੋ ਕੰਪਲੀਟਲੀ ਡਿਪੈਂਡ ਕਰਦਾ ਹੁੰਦਾ ਕਿ ਜਿਹੜੀ ਤੁਹਾਡੀ ਉਹ ਐਪਲੀਕੇਸ਼ਨ ਡਿਸੀਜਨ ਰੈਡੀ ਹੈ ਕਿ ਨਹੀਂ। ਪਰ ਸਾਊਥ ਆਸਟ੍ਰੇਲੀਆ ਨੇ ਵੀ ਹੁਣ ਰੀਸੈਂਟਲੀ ਅਨਾਉਂਸਮੈਂਟ ਕੀਤੀ ਹੈ ਜੀ ਕਿ ਸਾਊਥ ਆਸਟ੍ਰੇਲੀਆ ਨੇ ਵੀ ਜਿਹੜੇ ਡਾਮਾ ਦਾ ਜਿਹੜੀ ਐਗਰੀਮੈਂਟ ਹੈ ਉਹ ਉਹਦੀ ਜਿਹੜੀ ਹੁਣ ਵੈਲਿਡਿਟੀ ਹੈ ਉਹ ਵਧਾ ਕੇ ਜੁਲਾਈ 2026 ਤੱਕ ਕਰ ਦਿੱਤੀ ਹੈ ਜੀ। ਤਾਂ ਹੁਣ ਜੁਲਾਈ 2026 ਤੱਕ ਤਾਂ ਸਾਊਥ ਆਸਟ੍ਰੇਲੀਆ ਦੇ EMPLOYERS ਵੀ ਡਾਮਾ ਦੇ ਲਈ ਦੁਬਾਰਾ ਆਪਣੇ ਜਿਨ੍ਹਾਂ ਨੇ ਨਹੀਂ ਅਪਲਾਈ ਕੀਤਾ ਉਹ ਅਪਰੂਵਲਸ ਲੈ ਸਕਦੇ ਆ ਜੀ।
ਵੀ ਅਪਰੂਵਲ ਲਈ ਹਜੇ ਤੱਕ ਹੋਰ ਸਮਾਂ ਹੈਗਾ।
ਹਾਂਜੀ, ਤਾਂ ਦਸੰਬਰ 2026 ਤੱਕ, ਸੌਰੀ, ਜੁਲਾਈ 2026 ਤੱਕ ਐਕਸਟੈਂਡ ਹੋ ਚੁੱਕਿਆ ਜੀ ਹੁਣ ਵੈਲਿਡਿਟੀ।
ਨਹੀਂ, ਚਲੋ ਜੀ, ਬਹੁਤ ਦਣਾ ਦਣ ਸਵਾਲ ਤੇ ਦਣਾ ਦਣ ਜਵਾਬ, ਤੇ ਮੈਨੂੰ ਲੱਗਦਾ ਸਾਡੇ ਦਰਸ਼ਕਾਂ ਨੂੰ ਵੀ ਬੜਾ ਆਨੰਦ ਆਇਆ ਹੋਣਾ ਇਸ ਚੀਜ਼ਾਂ 'ਚ। ਬਾਕੀ ਦੋਸਤੋ, ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਜਦੋਂ ਵੀ ਸਾਨੂੰ ਸਮਾਂ ਮਿਲਦਾ ਤੇ ਅਸੀਂ ਬਾਂਸਲ ਸਾਹਿਬ ਨੂੰ ਲਿਆਉਣੇ ਆ ਤੁਹਾਡੇ ਕੋਲੇ। ਸੋ ਕੋਸ਼ਿਸ਼ ਕਰਿਆ ਕਰੋ ਤੁਸੀਂ ਜਿਹੜੇ ਪ੍ਰੋਗਰਾਮ ਤੁਹਾਡੇ ਤੱਕ ਪੁੱਜਦਾ ਜਦੋਂ ਉਹਦੇ ਥੱਲੇ ਤੁਸੀਂ ਆਪਣੇ ਸਵਾਲ ਪਾ ਦਿਆ ਕਰੋ ਤੇ ਅਸੀਂ ਉਹਨਾਂ ਸਵਾਲਾਂ ਨੂੰ ਫਿਲਟਰ ਕਰਕੇ ਜਿਹੜੇ ਕਾਮਨ ਜੇ ਸਵਾਲ ਹੋਣ ਤਾਂ ਤੁਹਾਡੇ ਜਵਾਬ ਦੇ ਦਿਆ ਕਰਾਂਗੇ। ਕਈ ਵਾਰੀ ਲਾਈਵ ਦੇ ਵਿੱਚ ਨਾ ਉਨੀ ਗੱਲ ਨਹੀਂ ਬਣਦੀ, ਲਾਈਵ ਬਹੁਤ ਤੜਾ ਤੜ ਕੰਮ ਕਰਨਾ ਪੈਂਦਾ, ਬਹੁਤਿਆਂ ਦੇ ਰਹਿ ਜਾਂਦੇ ਆ, ਬੜਾ ਕੁਛ ਹੁੰਦਾ। ਕੋਸ਼ਿਸ਼ ਕਰਾਂਗੇ ਸ਼ਾਇਦ ਲਾਈਵ ਵੀ ਲੈ ਕੇ ਆਈਏ, ਪਰ ਫਿਲਹਾਲ ਜਿਹੜਾ ਅਸੀਂ ਸਾਡੇ ਕੋਲੇ ਜਿਹੜੇ ਸਾਧਨ ਆ ਉਹ ਇਹੀ ਹੈ ਵੀ ਤੁਸੀਂ ਕਮੈਂਟ ਦੇ ਵਿੱਚ ਲਿਖੋ ਤੇ ਅਸੀਂ ਉੱਥੋਂ ਲਿਆ ਕੇ ਤੁਹਾਡੇ ਜਵਾਬ ਲਗਾਤਾਰ ਦਿੰਦੇ ਰਹਾਂਗੇ। ਹੋਪਫੁਲੀ ਜਿਹੜਾ ਅਗਲਾ ਸਾਲ ਆ ਉਹ ਵੀਜ਼ਿਆਂ ਦਾ ਸਾਰਿਆਂ ਲਈ, ਕਿਉਂਕਿ ਸਾਨੂੰ ਪਤਾ ਸਟੂਡੈਂਟਸ ਦੀ ਪੀੜ ਦਾ ਪਤਾ, ਸਾਨੂੰ ਉਹਨਾਂ ਲੋਕਾਂ ਦੀ ਪ੍ਰਵਾਸੀਆਂ ਦੀ ਪੀੜ ਦਾ ਪਤਾ, ਉਹਨਾਂ ਪਿੱਛੇ ਪਰਿਵਾਰਾਂ ਦੀ ਪੀੜ ਦਾ ਪਤਾ। ਸੋ ਅਸੀਂ ਤਾਂ ਦੁਆ ਅਰਦਾਸ ਕਰਦੇ ਹਾਂ ਵੀ ਸਾਰਿਆਂ ਲਈ ਵੀਜ਼ੇ ਖੁੱਲਣ ਤੇ ਸਾਰੇ ਫੇਰ ਉਵੇਂ ਦੜਾ ਦੜ ਆਉਣ। ਪਰ ਇੱਕ ਗੱਲ ਤਾਂ ਸੱਚੀ ਹੈ ਜਾਂਦੇ ਜਾਂਦੇ ਬਾਂਸਲ ਸਾਹਿਬ ਵੀ ਸਰਦਾ ਆਸਟ੍ਰੇਲੀਆ ਨੂੰ ਵੀ ਨਹੀਂ ਬੰਦਿਆਂ ਬਿਨਾਂ।
ਡੈਫੀਨਿਟਲੀ ਜੀ, ਆਸਟ੍ਰੇਲੀਆ ਦੀ ਜਿਹੜੀ ਇਕਨੋਮੀ ਹੈ ਇੰਟਰਨੈਸ਼ਨਲ ਸਟੂਡੈਂਟਸ ਤੇ ਹੀ ਖੜੀ ਹੈ ਜੀ।
ਹਾਂ, ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਕਈ ਵਾਰੀ ਬੰਦਾ ਨਾ ਐ ਸੋਚ ਲੈਂਦਾ ਵੀ ਹੁਣ ਢੱਕਣ ਲੱਗ ਗਿਆ, ਹੁਣ ਨਹੀਂ ਖੁੱਲੂਗਾ।
ਹਾਂਜੀ
ਉਹ ਢੱਕਣ ਤਾਂ ਆਰਜੀ ਇਲੈਕਸ਼ਨਾਂ ਪਿੱਛੇ ਲੱਗਿਆ ਸੀ, ਹੋਰ ਕੋਈ ਨਹੀਂ, ਹੁਣ ਖੁੱਲਣਗੇ ਖੁੱਲਣਗੇ।
ਹਾਂਜੀ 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 ਆਹ ਟੱਕਰ ਨਹੀਂ ਲੱਗ ਸਕਦਾ ਜੀ ਕਦੇ।
ਹਾਂਜੀ ਹਾਂਜੀ, ਸੋ ਲਈਏ ਇਜਾਜ਼ਤ ਜੀ, ਚਲੋ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।